ਸਿਆਲਾਂ 'ਚ ਪਾ ਲਓ ਬਾਈ, ਜਦੋਂ ਠੰਡ ਠੁੰਡ ਧੁੰਦਾਂ ਪੈਂਦੀਆਂ ਉਦੋਂ। ਨਹੀਂ ਤਾਂ ਪਰ ਜੇ ਉਦੋਂ ਦੀ ਪਾਈ ਵੀ ਖੁਰਾਕ, ਉਦੋਂ ਦੀ ਪਾਈ ਵੀ ਖੁਰਾਕ ਜਾ ਕੇ ਅਗਲੇ ਗਰਮੀਆਂ 'ਚ ਨਿਕਲੂਗੀ। ਇਹ ਮੈਂ ਤੁਹਾਨੂੰ ਵਾਰ-ਵਾਰ ਦੱਸ ਦਿੰਦਾ ਬਾਈ। ਮੈਂ ਉੱਤੇ ਉਹਦਾ ਵੀਡੀਓ ਪਾਈ ਆ, ਪਰ ਤੁਸੀਂ ਉਹਨੂੰ ਇੱਟ ਕੁੱਟ ਕੇ ਪਾਓ, ਬਿੱਲੀ ਇੱਟ ਕੁੱਟ ਕੇ ਪਾਓ। ਤੇ ਇੱਕ ਬਾਬੇ ਉਹ ਆਉਂਦੀ ਆ, ਜਿਹੜੇ ਹੱਡੀ ਕੱਢੇ ਹੁੰਦੇ ਕਬੂਤਰਾਂ ਦਾ ਕਿੱਦਾਂ ਪਤਾ ਲੱਗਦਾ? ਤੁਸੀਂ ਪੰਜ ਚਾਰ Kabutar ਦਿਖਾ ਦਿਓ ਬਾਈ, ਆਪਣੇ ਕੋਲ ਹਜੇ ਹੈ ਨਹੀਂ ਤੇ ਨਾ ਹੀ ਬਾਬਾ ਨਿਕਲੇ ਹਨਾ, ਬੜੇ ਔਖੇ ਸੈੱਟ ਕੀਤੇ ਆ ਹਨਾ।
ਹਾਂਜੀ, ਲਹਿੰਦੇ ਤੇ ਚੜ੍ਹਦੇ ਵਾਲੇ ਵੀਰਾਂ ਨੂੰ ਸਤਿ ਸ਼੍ਰੀ ਅਕਾਲ, ਤੇ ਜਿਹੜੇ ਵੀ NRI ਵੀਰ ਆਪਣੀ ਵੀਡੀਓ ਨੂੰ ਇੰਨਾ ਪਿਆਰ ਦਿੰਦੇ ਆ, ਉਹਨਾਂ ਦਾ ਵੀ ਦਿਲੋਂ ਧੰਨਵਾਦ। ਤੇ ਆਇਓ ਬਾਬਿਓ, Gopi Malikpur Kabootar club channel ਤੇ ਤੁਹਾਡਾ ਸਾਰਿਆਂ ਦਾ ਸਵਾਗਤ ਆ। ਤੇ ਅੱਜ ਕਰਦੇ ਆ ਬਾਬਿਓ Kabutar ਉਡਾਉਣੇ, ਅੱਜ ਸ਼ੁਰੂ ਕਰਦੇ ਆ ਉਡਾਉਣੇ। ਇੱਕ ਦੋ ਬਾਜ਼ੀਆਂ ਦੇਖ ਲਈਏ ਆਪਾਂ ਵੀ, ਨਜ਼ਾਰਾ ਜਿਹਾ ਲੈ ਲਈਏ ਹਨਾ। ਤੇ ਲਓ ਬਾਬਿਓ, ਕੱਢੀਏ Kabutar ਤੇ Kabutar ਕੱਢ ਕੇ ਮਿਲਦੇ ਆ। ਤੇ ਲਓ ਬਾਬਿਓ, ਆ ਗਏ ਖੁੱਡੇ ਦੇ ਵਿੱਚ ਤੇ ਖੁੱਡੇ ਦੇ ਚੱਕੀਏ Kabutar. ਇੱਕ ਮੋਟੂ ਰਿਹਾਇਸ਼ੀ ਦੇਖ ਲੈਂਦੇ ਆ ਉਹਦਾ, ਚਲੋ ਕੋਈ ਨਹੀਂ, ਪਹਿਲੀ ਉਡਾਰੀ ਆ, ਕੋਈ ਚੱਕਰ ਵੀ ਨਹੀਂ ਏਡਾ। ਤੇ ਦੂਜਾ ਆਹ ਪਤੰਦਰ, ਤੀਜਾ ਇੱਕ ਰੱਤਾ ਚੱਕ ਲੈਂਦੇ ਆ, ਹੋਰ ਦੇਖ ਲੈਂਦੇ ਕੋਈ ਸਰ ਸੁਰ ਹੈਗਾ ਤੇ ਉਹ ਵੀ ਚੱਕ ਲੈਂਦੇ ਆ ਨਾ। ਆਹ ਤਾਂ ਉਡਾਵਾਂ, ਮੋਟਾ ਤਾਂ ਉਡਾਵਾਂਗੇ ਅੱਜ ਆਪਾਂ। ਤੇ ਆ ਜਾ ਵੀ ਮੋਟਿਆ, ਆ ਜਾ, ਆ ਜਾ, ਆ ਜਾ, ਆ ਜਾ। ਜਾਨਾ ਕਿੱਥੇ? ਦਾਣੇ ਦੂਣੇ ਕਿੱਦਾਂ ਤੇਰੇ ਪੁੱਟ 'ਚ ਹੈਗੇ ਆ? ਥੋੜ੍ਹੇ ਹੀ ਆ, ਚੱਲ ਕੋਈ ਗੱਲ ਨਹੀਂ। ਓਏ ਓਏ, ਪਰਨਾ ਤੜਾ ਲਈਂ ਪਤੰਦਰਾ। ਚੱਲ ਫਿਰ ਚੱਲੀਏ। ਲੋ ਬਾਬੇ, ਇਹਨੂੰ ਲੱਗਾ ਕੱਢਣ ਮੋਟੂ ਨੂੰ, ਠੀਕ ਆ, ਫਿਰ ਢਾਂਗੀ ਲਾਉਨੇ ਆ। ਉਹ ਗਿਆ ਬਈ। ਤੇ ਹੋਰ ਵੀ ਕੱਢਦੇ ਆ ਇੱਕ ਦੋ Kabutar ਹਨਾ, ਆਇਓ ਫਿਰ। ਤੇ Kabutar ਬਾਬਿਓ ਕਿਹੜਾ ਕੱਢੀਏ ਹੁਣ? ਆਹ ਚੱਕੋ ਬੱਚਾ। ਬੱਚਿਆ ਦਾਣੇ ਕਿੱਦਾਂ? ਦਾਣੇ ਇਹਦੇ ਵੀ ਹੈਗੇ ਆ, ਥੋੜੇ ਹੀ ਆ। ਚੱਲ ਫਿਰ ਬੱਚਾ, ਚੱਲ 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 ਚੱਲ। ਆ ਗਿਆ ਵੀ, ਠੀਕ ਆ। ਇੱਕ ਅੱਧਾ ਹੋਰ ਲਿਆਈਏ ਫੜ ਕੇ। ਅੱਜ ਵਿਹਲੇ ਹੀ ਆ, ਅੱਜ Kabutar ਹੀ ਉਡਾਵਾਂਗੇ। ਕੱਢਿਆ ਕਰਾਂਗੇ ਹੁਣ ਡੇਲੀ ਕੱਢਿਆ ਕਰਾਂਗੇ, ਨਾਲੇ ਵੀਡੀਓ ਹੋਰ ਵਧੀਆ ਕਰਦੇ ਆ ਵੀ ਗੱਲਾਂ ਬਾਤਾਂ ਵੀ, ਚਲੋ ਕਮੈਂਟਾਂ ਦੇ ਜਵਾਬ ਵੀ ਦਿਆ ਕਰਾਂਗੇ ਤੇ Kabutar ਵੀ ਉਡਾਇਆ ਕਰਾਂਗੇ ਡੇਲੀ ਹਨਾ। ਆ ਚੀਨੀਆਂ ਵੀ ਚੱਕ ਲੈਂਦੇ ਆ, ਚੀਨੀ ਆ ਆਪਣਾ ਚੀਨਾ ਵੀ, ਇਹ ਵੀ ਚੱਲਾ ਸ਼ੇਰ। ਦਾਣੇ ਕਿੱਦਾਂ ਵੀ ਤੇਰੇ? ਇਹਦੇ ਥੋੜੇ ਹੀ ਆ। ਚੱਲ ਤੂੰ ਵੀ। ਲੋ ਜੀ ਬਾਬੇ, ਉਹ ਵੀ ਗਿਆ। ਤਿੰਨ ਹੋ ਗਏ, ਇੱਕ ਰੱਤਾ ਫੜ ਲਿਆਉਂਦੇ ਆਪਾਂ। ਆਇਓ ਫਿਰ ਰੱਤਾ ਫੜਦੇ ਆ। ਰੱਤਾ ਜੀ ਕਿੱਥੇ ਨੇ? ਉਹ ਰੱਤਿਆ, ਲਿਆ ਬਾਬੇ, ਰੱਤਾ ਫੜਦਾ ਮੈਂ ਤੇ ਫਿਰ ਛੱਡਦੇ ਆ। ਤੇ ਲਓ ਬਾਬੇ, ਰੱਤਾ ਹੀ ਫੜ ਲਿਆ। ਇਹ ਸਿਰ ਸੁਰ ਝਾੜੀ ਬੈਠਾ ਪਤੰਦਰ, ਕਲੀ ਕੁਲੀ ਨਾ ਕੋਈ ਸਿੱਟੀ ਹੋਵੇ ਇਹਨੇ, ਪੱਟ ਕੇ ਸਰ ਕੀਤਾ ਸੀ ਉਹਦਾ। ਲਓ ਰੱਤਾ ਵੀ ਗਿਆ, ਚੱਕੋ। ਉਹ ਤਿੰਨ ਉੱਤੇ ਜਾ ਕੇ ਖੜ ਗਏ ਤੇ ਇਹ ਵੀ ਚੱਲ ਜੂਗਾ ਤਾਂ ਨਹੀਂ ਹਨਾ।
ਚਲੋ ਬਾਬੇ, ਜਿਹੜੇ ਜਿਹੜੇ ਕੰਮ ਰਹਿੰਦੇ ਸੀ ਉਹ ਕਰੀਏ। ਪਹਿਲਾਂ ਤਾਂ ਸਾਰਾ ਸਮਾਨ ਚੱਕ ਕੇ ਖੁੱਡੇ 'ਚ ਰੱਖੀਏ, ਉੱਧਰੋਂ ਪਹਿਲਾਂ ਖੁੱਡਾ ਸਾਫ਼ ਕਰੀਏ। ਖੁੱਡਾ ਸਾਫ਼ ਕਰਕੇ ਉਹ 'ਚ ਸਾਰਾ ਸਮਾਨ ਵਾੜ ਕੇ ਤੇ ਝਾੜੂ ਮਾਰੀਏ ਸਾਰੇ ਕੋਠੇ ਤੇ, ਹੈ ਨਾ। ਛੱਤ ਸਾਫ਼ ਕਰੀਏ ਅੱਜ ਤੇ ਜਾਲ ਲਾਈਏ। ਜਿਹੜਾ ਜਾਲ ਆਪਾਂ ਲਾਉਣਾ ਇੱਥੇ ਲਾਈਦਾ ਨਾ, ਹਟ ਕੇ ਅੱਜ ਕੋਈ ਹੋਰ ਆਈਡੀਆ ਕਰਦੇ ਆ, ਇੱਥੇ ਲਾਉਂਦੇ ਆ ਜਾਲ ਜਿਹ 'ਚ Kabutar ਆਪਾਂ ਛੱਡਿਆ ਕਰਾਂਗੇ। ਤੇ ਆਹ ਰੰਗ ਕਰਾਉਣਾ ਕਿਉਂਕਿ ਇਹਦੇ ਨਾਲ ਹਜੇ ਆਪਾਂ ਲਾ ਨਹੀਂ ਸਕਦੇ, ਤੇ ਇੱਥੇ ਜੁਗਾੜ ਕਰਦੇ ਕੋਈ ਜਾਲ ਦਾ।
ਬਾਬੇ, ਉਹ Kabutar ਉੱਡੀ ਜਾਂਦੇ ਆ, 10 ਵਜੇ ਦਾ ਟਾਈਮ ਹੋ ਗਿਆ ਤੇ ਆਪਾਂ ਰੋਕ ਕੇ ਹੀ ਛੱਡੇ ਹਨਾ। ਕਿੰਨੇ ਦਿਨਾਂ ਬਾਅਦ ਧਰਵਾ ਛੱਡੇ ਸੀ, 7 ਵਜੇ ਛੱਡੇ ਸੀ ਤੇ 10 ਵਜੇ ਦਾ ਟਾਈਮ ਹੋ ਗਿਆ। ਫਿਰਦੇ ਆ ਚਾਰੇ ਹੀ, ਦੋ ਦੀਦੇ ਆ ਤੇ ਦੋ ਵੀ ਦਿਖਦੇ ਹੋਣਗੇ ਅੱਗੇ ਤੋਂ ਪਹਿਲਾਂ। ਇੱਕ ਆਹ ਆ ਗਿਆ, ਇੱਕ ਆਹ ਉੱਤੇ ਖੜਾ,
ਠੀਕ ਆ। ਤੇ ਆਹ ਪਿੰਜਰਾ, ਇਹ ਜੋ ਕਬੂਤਰੀਆਂ ਪਾ ਕੇ ਧੁੱਪੇ ਲਾਈਏ। ਬਾਕੀ ਇੱਥੋਂ ਚੱਕ ਕੇ ਬਾਬੇ ਸਾਰਾ ਸਮਾਨ ਮੈਂ ਅੰਦਰ ਸਿੱਟ ਦਿੱਤਾ। ਆ ਵੀ ਜਿਹੜਾ ਆਪਣੇ ਨਹੀਂ ਕੰਮ ਦਾ ਇਹ ਵੀ ਸਿੱਟ ਦਾਂਗੇ। ਟਰੇ ਧੋ ਕੇ ਰੱਖਣੀ ਹੈ, ਲਿਬੜੀ ਜਿਹੀ ਟਰੇ ਪਹਿਲੇ ਪਈ ਹੈ ਨਾ, ਕੁੱਜਾ ਧੋਣਾ, ਉਹ ਵੀ ਕੁੱਜਾ ਧੋਣਾ। ਆ ਮਿੱਟੀ ਲਿਆਂਦੀ ਬਾਬਿਓ, ਮਿੱਟੀ ਸੁੱਕਦੀ ਆ ਤੇ ਫੇਰ ਖੁੱਡਿਆਂ 'ਚ ਪਾਵਾਂਗੇ। ਇੱਥੇ ਧੁੱਪ ਲਵਾਉਣ ਨੂੰ ਰੱਖੀ ਹੈ ਨਾ, ਗਿੱਲੀ ਆ ਮਿੱਟੀ। ਆ ਜਿੰਨਾ ਵੀ ਆਪਾਂ ਨੂੰ ਨਹੀਂ ਚਾਹੀਦਾ ਇਹ ਸਾਰਾ ਕੁਝ ਚੱਕ ਕੇ ਥੱਲੇ ਮੰਜੇ ਦੀ ਰੱਸੀ ਰੁੱਸੀ ਵੱਢ ਕੇ ਸਿੱਟ ਦੇਣੀ ਥੱਲੇ। ਆ ਡਰੰਮੀ ਨੂੰ ਰੰਗ ਕਰਦੇ ਆ, ਇਹ 'ਚ ਦਾਣਾ ਪਾਇਆ ਕਰਾਂਗੇ। ਆ ਲੱਕੜਾਂ ਜਿੱਥੇ ਲਾਉਣ ਵਾਲੀਆਂ ਬਹਿਣ ਬਹੂਣ ਨੂੰ ਕਬੂਤਰਾਂ ਦੇ ਖੋਲ੍ਹ ਕੇ ਉਹ ਲਾ ਦਿੰਨੇ ਆ ਤੇ ਬਾਕੀ ਸਿੱਟ ਦੇਣਾ, ਐਨ ਖਾਲੀ ਕਰ ਦੇਣਾ ਅੱਜ ਆਪਾਂ ਕੋਠਾ ਵੀ ਪਤਾ ਲੱਗੇ ਹਨਾ ਖੁੱਡਾ ਹੈਗਾ ਆ। ਤੇ ਫੇਰ ਆ ਖੁੱਡੇ ਵੀ ਰੰਗ ਕਰਾ ਦੇਣੇ, ਬਸ ਇੱਕ ਦੋ ਦਿਨ ਦੇ ਵਿੱਚ ਵਿੱਚ ਹੀ ਰੰਗ ਇਹ ਵੀ ਹੋ ਜਾਣੇ ਆ।
ਕਬੂਤਰੀਆਂ ਕੱਢੀਏ, ਠੀਕ ਆ, ਇਹਨਾਂ ਨੂੰ ਧੁੱਪ ਧੁੱਪ ਲਵਾਉਂਦੇ ਆ। ਫਿਰ ਅੱਜ ਦੇਖਦੇ ਜੇ ਖਾਲੀ ਹੁੰਦੇ ਤੇ ਮਲੱਪਾਂ ਦੀ ਗੋਲੀ ਵੀ ਅੱਜ ਇਹਨਾਂ ਨੂੰ ਲਾਉਂਦੇ ਆ, ਠੀਕ ਆ। ਤੇ ਇਧਰੋਂ ਵੀ Kabutar, ਇਹਨਾਂ ਨੂੰ ਵੀ ਧੁੱਪ ਲਵਾਉਣੀ ਆ। ਪਹਿਲਾਂ ਕਬੂਤਰੀਆਂ ਕੱਢ ਲਈਏ, ਫਿਰ ਕਬੂਤਰਾਂ ਨੂੰ ਧੁੱਪ ਲਵਾ ਦਾਂਗੇ ਸਾਰਿਆਂ ਨੂੰ, ਨਹੀਂ ਤਾਂ ਜਾਲ ਫਿੱਟ ਕਰ ਲੈਂਦੇ ਆ ਹਨਾ, ਏਦਾਂ ਹੀ ਕੰਮ ਕਰਾਂਗੇ। ਤੇ ਉਹ ਫੀਡ ਉਹ ਦਿਨ ਗਿੱਲੀ ਹੋ ਗਈ ਸੀ, ਉਹ ਮੈਂ ਸੁੱਕਣੇ ਪਾਈ ਆ। ਤੇ Kabutar ਬਹਿੰਦੇ ਆ ਤੇ ਫਿਰ ਫੀਡ ਫੂਡ ਵੀ ਚੱਕ ਲੈਂਦੇ ਆ ਸਾਰਾ ਕੁਝ ਹਨਾ। ਤੇ ਇਹਦੇ 'ਚ ਹੀ ਪਹਿਲਾਂ ਕਬੂਤਰੀਆਂ ਨੂੰ ਧੁੱਪ ਲਵਾ ਲੈਂਦੇ ਆ, ਫਿਰ ਕਬੂਤਰਾਂ ਨੂੰ ਲਵਾ ਲਾਂਗੇ, ਕਿਉਂਕਿ ਬਾਕੀ ਜਾਲ ਚੱਕ ਕੇ ਮੈਂ ਵਿੱਚ ਰੱਖਤੇ ਖੁੱਡੇ ਦੇ ਵਿੱਚ, ਇੱਥੇ ਗੰਦ ਬਹੁਤ ਪਿਆ।
ਆ ਵੀ ਖੁੱਡਾ ਲੱਗਾ ਰੰਗ ਕਰਨ ਮੈਂ, ਤੇ ਆਹ ਲਾਤਾ ਦੂਜਾ ਹਨਾ, ਇਹ ਬਹਿਣ ਨੂੰ ਕਬੂਤਰਾਂ ਦੇ। ਕਬੂਤਰੀਆਂ ਹੀ ਆ ਇੱਥੇ, ਮਤਲਬ ਥੋੜ੍ਹੀਆਂ ਜਿਹੀਆਂ ਕਬੂਤਰੀਆਂ, 10-12 ਕਬੂਤਰੀਆਂ ਜਿਹੜੀਆਂ ਆਪਾਂ ਇੱਥੇ ਛੱਡੀਆਂ ਨਾ, ਉਹਨਾਂ ਲਈ ਬਹਿ ਕੇ ਥੱਲੇ ਮਿੱਟੀ ਪਾ ਦਾਂਗੇ ਤੇ ਮੋਟੀ ਮੋਟੀ ਜੀ। ਹੁਣ ਇੱਥੇ ਸੀਮੈਂਟ ਤਾਂ ਨਹੀਂ ਪਾਉਣਾ ਹਨਾ, ਦਿਨ ਨਹੀਂ ਲੱਗਦੇ ਪਏ ਹਜੇ, ਸਲਾਬਾ ਨਹੀਂ ਜਾਂਦਾ ਬਾਅਦ ਚੋਂ। ਤੇ ਇਹਦਾ ਵੀ ਹੱਲ ਕਰ ਦਿੰਦੇ ਪੱਟੀ ਜਿਹੀ ਭਰ ਕੇ, ਜਿੱਦਾਂ ਅੱਗੇ ਕੀਤੀ ਉਧਰਲੇ ਬੰਨੇ ਪਤਾ ਨਹੀਂ ਲੱਗਦਾ ਨਾ ਪਲਾਈ ਆ ਕੀ ਆ। ਇਹਨੂੰ ਵੀ ਕਰਕੇ ਬਾਅਦ ਚੋਂ ਕੰਧ ਕਰਾ ਦਾਂਗੇ। ਹੁਣ ਬੱਚੇ ਬੁੱਚੇ ਕਢਾ ਲਈਏ, ਟਾਈਮ ਲੇਟ ਹੋਈ ਜਾਂਦੇ ਆਪਾਂ ਹਨਾ, ਤੇ ਜੋੜੀਆਂ ਜੂੜੀਆਂ ਲਾ ਲਈਏ ਹੁਣ ਵਿਹਲੇ ਹੋ ਕੇ। ਤੇ ਨਾਲੇ ਬਾਬੇ ਆਪਾਂ ਮਲੱਪਾਂ ਦੀ ਲਾਉਣੀ ਜਿਹੜੀ ਉਹ ਵੀ ਤੁਹਾਨੂੰ ਦੱਸਾਂ ਹਨਾ, ਕਿਹੜੀ ਲਾਉਣੀ ਆ ਆਪਾਂ ਕਬੂਤਰੀਆਂ ਨੂੰ ਅੱਜ।
ਲਓ ਬਾਬਿਓ, ਆਪਾਂ ਆਹ ਵਰਤੀ ਦੀ ਆ, ਹੁੰਦੀ ਤਾਂ ਇਹ ਵੀ ਤੇਜ਼ ਹੀ ਆ ਹਨਾ, ਤੇ ਪਰ ਇਹਦੀ ਕੋਈ ਸਾਈਡ ਇਫੈਕਟ ਇੰਨੇ ਹੈ ਨਹੀਂ, ਕਿਉਂਕਿ ਮੈਂ ਲਵਾਈ ਵੀ ਆ ਕਈ ਵੀਰਾਂ ਨੂੰ ਤੇ ਕਈਆਂ ਨੇ ਆਪਣੀਆਂ ਵੀਡੀਓ ਦੇਖ ਕੇ ਲਾਈ ਵੀ ਸੀ। ਆਪਾਂ ਪਹਿਲਾਂ ਵੀ ਲਾਈ ਸੀ ਨਾ ਜਦੋਂ ਉਡਾਵੇ ਕਰਨੇ ਸੀ Kabutar, ਤੇ ਇਹਦੇ ਨਾਲ ਪ੍ਰੋਬਲਮ ਘੱਟ ਹੁੰਦੀ ਆ। ਇਹ ਥੋੜ੍ਹੀ ਹਲਕੀ ਆ ਗੋਲੀ ਜਿੱਦਾਂ, ਤੇ ਜਿਹੜੀ ਆਪਾਂ ਪਹਿਲਾਂ ਵਰਤਦੇ ਡੋਂਟਰ ਡੂੰਟਰ ਉਹ ਹੈਗੀ ਪਰ ਜ਼ਿਆਦਾ ਮਤਲਬ ਹਨਾ ਜ਼ਿਆਦਾ ਹਾਰਡ ਆ, ਇਹਦੇ ਨਾਲੋਂ ਜ਼ਿਆਦਾ ਤੇਜ਼ ਆ। ਇਹ ਘੱਟ ਆ, ਮਤਲਬ ਲਾਈਟ ਆ, ਇਹ ਆਪਾਂ ਲਾ ਸਕਦੇ ਆ। ਇਹ ਲੱਗਣੀ ਕਿੱਦਾਂ ਬਾਈ, ਇੱਕ ਗੋਲੀ 80 ਤੋਂ 90 ਕਬੂਤਰਾਂ ਨੂੰ ਲਾਉਣੀ ਆਪਾਂ, ਇੱਕ ਗੋਲੀ 80 ਤੋਂ 90 ਕਬੂਤਰਾਂ ਨੂੰ, ਉੱਤੋਂ ਥੱਲੇ ਨਹੀਂ ਲਾਉਣੀ। ਤੇਜ਼ ਹੀ ਹੁੰਦੀਆਂ ਇਹ ਗੋਲੀਆਂ, ਹਲਕੀਆਂ ਤਾਂ ਹੈ ਨਹੀਂ, ਪਰ ਚਲੋ ਆਪਾਂ ਇਹ ਵਰਤਦੇ ਆ, ਇਹਦਾ ਰਿਜ਼ਲਟ ਹੈਗਾ, ਇਹਦਾ ਕੋਈ ਸਾਈਡ ਇਫੈਕਟ ਹੈ ਨਹੀਂ। ਪਿਛਲੇ ਸਾਲ ਵੀ ਆਪਾਂ ਵਰਤੀ ਸੀ ਤੇ ਐਤਕੀ ਵੀ ਇਹੀ ਵਰਤਦੇ ਆ। ਮੈਂ ਹੋਰ ਕੋਈ ਗੋਲੀ ਨਹੀਂ, ਇੱਕ ਆਹੀ ਗੋਲੀ ਆ ਜਿਹੜੀ ਆਪਾਂ ਵਰਤ ਲਈ ਦੀ, ਕਿਉਂਕਿ ਹੁਣ ਜ਼ਿਆਦਾ Kabutar ਆ
ਮਹਿੰਗੀਆਂ ਤਾਂ ਗੋਲੀਆਂ ਇੰਨੀਆਂ ਕਿੱਥੇ ਹਨਾ, ਵਾਰਾ ਨਹੀਂ ਖਾਣੀਆਂ। ਤੇ ਆਹ ਲਾਉਂਦੇ ਆ ਤੇ ਇਹਦਾ ਵੀ ਰਿਜ਼ਲਟ ਵਧੀਆ ਆ। ਲਾਵਾਂਗੇ ਹਲਕੀ ਕਰਕੇ, ਪਤਲੀ ਕਰਕੇ। ਬਣ ਗਏ ਪੇਂਟਰ ਆਪੇ ਫੇਰ ਅੱਜ। ਆਹ ਖੁੱਡਾ ਵੀ ਮੈਂ ਕਿਹਾ ਕਬੂਤਰੀਆਂ ਵਾਲਾ ਵੀ ਸਾਫ਼ ਜਿਹਾ ਕਰ ਦਈਏ ਹਨਾ ਇੱਕ ਵਾਰੀ, ਤੇ ਮਿੱਟੀ ਫੇਰ ਭੁਰਦੀ ਨਹੀਂ ਹੈਗੀ। ਇੱਕ ਵਾਰੀ ਰੰਗ ਉੱਤੇ ਲੱਗਾ ਹੋਵੇ ਨਾ ਚੰਗੀ ਤਰ੍ਹਾਂ, ਵਧੀਆ ਪੇਂਟ ਆ ਇਹ, ਜਿੱਦਾਂ ਇਹ ਪਰਤ ਜਿਹੀ ਬਣਾ ਲੈਂਦਾ, ਫਿਰ ਮਿੱਟੀ ਨੂੰ ਝੜਨ ਨਹੀਂ ਦਿੰਦਾ। ਠੀਕ ਆ, ਬਹੁਤ ਟਾਈਮ ਕੱਢ ਜੂ ਇਹ ਇੱਕ ਵਾਰੀ ਮਿੱਟੀ ਫੇਰੀ। ਮਿੱਟੀ ਮੈਂ ਫੇਰ ਦਿੱਤੀ ਜਿਹੜੀ ਪਤਲੀ ਪਤਲੀ ਫੇਰਨ ਵਾਲੀ, ਉਹ ਸੁੱਕ ਗਈ ਹੁਣ ਹਨਾ। ਇਹੀ ਕੰਮ ਕਰਦਾ ਪਿਆ ਸੀ ਉਦਾਂ। ਤੇ ਜਦੋਂ ਵੀ ਆਹ ਸੁੱਕ ਜਵੇ ਚੰਗੀ ਤਰ੍ਹਾਂ, ਫੇਰ ਇੱਥੇ ਪੱਟੀ ਜਿਹੀ ਭਰ ਦਾਂਗੇ ਵਿੱਚ, ਜਿਹੜੀਆਂ ਦਰਜਾਂ ਜਿਹੀਆਂ ਭੱਬੂ ਭੁੱਬੂ ਨਾ ਵੜਨ ਇਹਦੇ ਵਿੱਚ ਹਨਾ। ਤੇ ਬਾਅਦ ਚ ਤਿਆਰੀ ਕਰਾਵਾਂਗੇ ਇੱਕ ਵਾਰੀ ਹੁਣ ਅਗਲੀ ਵਾਰੀ। ਪਹਿਲਾਂ ਬੱਚੇ ਕਢਾ ਲਈਏ, ਟਾਈਮ ਬਹੁਤ ਹੋ ਗਿਆ ਹੁਣ, ਲੇਟ ਹੋਈ ਜਾਂਦੇ ਆਪਾਂ। ਬੱਚੇ ਵੀ ਕਢਾ ਲਈਏ, ਬਾਅਦ ਢਾਂਗਿਆਂ ਨਹੀਂ ਲੱਗਦੇ ਫਿਰ ਹਨਾ, ਲੇਟ ਹੋ ਜਾਂਦੇ, ਫਿਰ ਬਹਿਰੀ ਬੂਰੀ ਪੈਣ ਲੱਗ ਪੈਂਦੀ ਆ। ਤੇ ਆਹ ਪੇਂਟ, ਆਹ ਬੁਰਸ਼ ਤੇ ਆਹ ਮੈਂ ਲੱਗਾ ਆ ਤੇ ਕਰਕੇ ਨਿਬੇੜ ਕੇ ਬਾਬੇ ਫੇਰ ਮਿਲਦੇ। ਪੇਂਟ ਪੂੰਟ ਦਿੱਤਾ ਕਰ, ਸਫਾਈ ਜੀ ਹੋ ਗਈ ਹਨਾ। ਗਿੱਲਾ ਹਜੇ ਥੱਬੇ ਜਿਹੇ ਤੇ ਹੁੰਦਾ, ਸੁੱਕ ਜੂਗਾ, ਵਧੀਆ ਹੋ ਜੂ। ਹੁਣ ਇਹਦੇ ਥੱਲੇ ਮਿੱਟੀ ਪਾਉਂਦੇ ਆ, ਠੀਕ ਆ। ਪਤਲੀ ਪਤਲੀ ਮੈਂ ਮਿੱਟੀ ਸੁਕਾਈ ਆ। ਆਹ ਡੰਡਾ ਵੀ ਇੱਦਾਂ ਹੀ ਕਰ ਦਿੱਤਾ, ਉਹ ਵੀ ਇੱਦਾਂ ਹੀ ਕਰਦੇ ਨੇ, ਸੋਹਣੇ ਲੱਗਦੇ ਆ ਨਾ। ਤੇ Kabutar ਤਿੰਨੇ ਬਹਿ ਗਏ ਸੀ ਬਾਬੇ 10:30 11 ਵਜੇ, ਤੇ ਉਹ ਵੀ ਡੱਕ ਲਿਆ, ਠੀਕ ਆ। ਐਦਾਂ ਦਾ ਰੰਗ ਹੋ ਜੂ ਜਿੱਦਾਂ ਆਹ ਆਪਣਾ ਇੱਧਰ ਹੋਇਆ ਨਾ, ਐਦਾਂ ਦਾ ਹੋ ਜੂ, ਸਫਾਈ ਲੱਗਣ ਲੱਗ ਪੈਂਦੀ ਹਨਾ। ਤੇ ਕਬੂਤਰਾਂ ਨੂੰ ਦਾਣਾ, ਕਬੂਤਰੀਆਂ ਨੂੰ ਲਾਉਣੀ ਸੀ ਮਤਲਬ ਪਾਈ ਦਵਾਈ, ਤੇ ਉਹ ਹੋ ਗਏ ਲੇਟ ਬਾਬੇ, ਠੀਕ ਆ। ਤੇ ਇਸ ਕਰਕੇ ਨਹੀਂ ਲਾ ਹੋਏ, ਇਹਨਾਂ ਨੂੰ ਕੱਲ੍ਹ ਨੂੰ ਲਾ ਦਾਂਗੇ, ਕੋਈ ਚੱਕਰ ਨਹੀਂ। ਸਫਾਈ ਕਰਨੀ ਵੀ ਜ਼ਰੂਰੀ ਸੀ ਹਨਾ। ਤੇ ਆਹ ਮਿੱਟੀ ਮੁੱਟੀ ਸੁਕਾ ਲਈ ਆ ਮੈਂ ਚੰਗੀ ਤਰ੍ਹਾਂ, ਠੀਕ ਆ। ਇੱਕ ਵਾਰੀ ਫੇਰ ਇਹਨੂੰ ਹਵਾ ਹੁਵਾ ਫਿਰ ਜਾਵੇ, ਪਲਟੀ ਮਰਾਈ ਜਿੱਦਾਂ ਮਿੱਟੀ ਦੀ, ਹੱਥ ਹੁੱਥ ਫੇਰਿਆ ਵਿੱਚ, ਤੇ ਜੇ ਸੁੱਕ ਜੂਗੀ ਫੇਰ ਖੁੱਡਿਆਂ 'ਚ ਪਾਵਾਂਗੇ। ਤੇ ਮਲੱਪਾ ਦੀ ਗੋਲੀ ਇੱਥੇ ਕੱਢ ਕੇ ਰੱਖੀ ਲਾਉਣ ਨੂੰ। ਤੇ ਬੱਚਾ ਇੱਕ ਰਹਿ ਗਿਆ, ਡੱਕਣ ਲੱਗਿਆ ਬਾਬੇ, ਉੜ ਗਿਆ ਇੱਕ ਹਨਾ। ਉੜ ਗਿਆ, ਕਿੱਧਰ ਗਿਆ? ਆਹ ਫਿਰਦਾ, ਠੀਕ ਹੈ। ਚਲੋ ਇਹ ਵੀ ਬਹਿੰਦਾ ਚੀਨਾ ਬੱਚਾ ਜਿਹੜਾ ਬੱਗਾ ਹੀ ਆ ਨਾ, ਜੌਂ ਜਿਹਾ ਵਿੱਚ ਕਾਲਾ ਚੀਨਾ ਜਿਹਾ ਆ, ਤੇ ਉਹ ਉੜ ਗਿਆ ਦੁਬਾਰਾ ਤੋਂ। ਤੇ ਲੈ ਬਾਬੇ ਕਰਦੇ ਆ ਅੱਜ ਦੀ ਕਾਰਵਾਈ ਸ਼ੁਰੂ, ਤੇ ਤੁਹਾਡੇ ਕਮੈਂਟਾਂ ਕਮੂੰਟਾਂ ਦੇ ਜਵਾਬ ਵੀ ਦੇਣੇ ਆ। ਤੇ ਗੰਦ ਗੁੰਦ ਵੀ ਵਾਹਵਾ ਪਾ ਕੇ ਬੈਠਾ, ਖਲਾਰਾ ਖਲੂਰਾ ਸਾਫ਼ ਕਰਕੇ। ਛੱਤ ਰਹਿ ਗਈ ਕਰਨ ਵਾਲੀ, ਥੱਲੋਂ ਚਿੱਟਾ ਪੇਂਟ ਲਿਆਉਂਦੇ ਆ, ਛੱਤ ਵੀ ਚਿੱਟੀ ਕਰ ਦਿੰਦੇ ਆ ਹਨਾ। ਲੋ ਜੀ ਬਾਬਿਓ, ਖੁੱਡਾ ਕਰਤਾ ਰੈਡੀ ਪੂਰਾ, ਉੱਪਰ ਵੀ ਕਰ ਦਿੱਤਾ ਨਾ। ਗਿੱਲਾ ਹਜੇ ਸੁੱਕੂਗਾ, ਫੇਰ ਹੋਣਾ ਬਾਅਦ ਚ ਪੱਟੀ ਮਾਰਾਂਗੇ ਪਤਲੀ ਪਤਲੀ, ਜਿਹੜੀਆਂ ਮੋਰੀਆਂ ਬੰਦ ਹੋ ਜੂਗੀਆਂ। ਤੇ ਉਹਦਾ ਪਤਲਾ ਪਤਲਾ ਜਿਹਾ ਮਾਰਤਾ ਆਪਾਂ ਸਾਰੇ, ਠੀਕ ਹੈ। ਆ ਇੱਥੋਂ ਪੀ ਜਾਂਦਾ ਹਜੇ, ਸੀਮਟ ਆ ਨਾ, ਪੀ ਵੀ ਜਾਂਦਾ ਹਜੇ, ਪ੍ਰਾਇਮਰੀ ਮਾਰਿਆ ਮਤਲਬ। ਇੱਕ ਵਾਰੀ ਕੱਲ੍ਹ ਨੂੰ ਫੇਰ Kabutar ਕੱਢ ਕੇ ਫੇਰ ਰੰਗ ਇਹ ਚ ਮਾਰਾਂਗੇ ਇੱਕ ਵਾਰੀ, ਠੀਕ ਹੈ। ਸਾਫ ਸੁਥਰਾ ਹੋ ਗਿਆ ਹੁਣ, ਕਬੂਤਰਾਂ ਦੇ ਬਹਿਣ ਨੂੰ ਜਚੂਗਾ ਹਨਾ। ਪਹਿਲਾਂ ਗੰਦਾ ਬਹੁਤ ਹੋਇਆ ਸੀ। ਤੇ ਆਹ ਕਬੂਤਰੀ ਵਾਲੀ ਮਿੱਟੀ ਪਾਤੀ ਥੱਲੇ, ਐਂ ਵਧੀਆ ਤਰੀਕੇ ਨਾਲ ਬਰੀਕ ਕਰਕੇ ਕੁੱਟ ਕੇ, ਹੁਣ ਸਾਫ ਸੁਥਰੇ ਰਿਹਾ ਕਰਨਗੇ। ਤੇ ਮਿੱਟੀ ਬੰਦਾ ਛਾਣ ਦਿੰਦਾ ਬੈਠਾ ਹੋਵੇ, ਪੈਰਾਂ ਨੂੰ ਨਹੀਂ ਲੱਗਦੀਆਂ ਹੁਣ, ਐਦਾਂ ਰਿਹਾ ਕਰੂ ਕੰਮ, ਠੀਕ ਹੈ ਜੀ। ਤੇ ਕਮੈਂਟ ਕਰਕੇ ਦੱਸਿਓ ਕਿੱਦਾਂ, ਵਧੀਆ ਬਣ ਗਿਆ ਨਾ ਹੁਣ? ਹੋਰ ਬਾਬਿਓ, ਕਬੂਤਰੀਆਂ ਛੱਡਤੀਆਂ ਵਿੱਚ ਮਿੱਟੀ ਮੁੱਟੀ ਪਾ ਕੇ, ਸੁੱਕ ਗਿਆ ਰੰਗ ਰੁੰਗ ਹਨਾ, ਮਾੜਾ ਮਾੜਾ ਗਿੱਲਾ ਆਪੀ ਸੁੱਕ ਜੂਗਾ ਇਹ। ਤੇ ਆਹੀ ਆ 10 12 ਕਬੂਤਰੀਆਂ ਵਿੱਚ, 12 ਨਹੀਂ ਤਾਂ 15 ਹੋਣਗੀਆਂ। ਤੇ ਇੱਕ ਹੋਰ ਬੈਡ ਨਿਊਜ਼ ਆ ਬਾਬਿਓ, ਆਪਾਂ ਨੂੰ ਪਤਾ ਨਹੀਂ ਸੀ, ਆਪਾਂ ਦਵਾਈਆਂ ਦੇਈ ਜਾਂਦੇ ਸੀ ਨਾ, ਦੋ ਕਬੂਤਰੀਆਂ ਆਪਣੀਆਂ ਵਿੰਗੀਆਂ ਵੀ ਹੋਈਆਂ ਸੀ ਵਿੱਚ, ਠੀਕ ਆ। ਹੁਣ ਕੱਢੀਆਂ ਤੇ ਪਤਾ ਲੱਗਾ, ਤੇ ਉੱਦਾਂ ਉਹ ਠੀਕ ਆ, ਹੁਣ ਆਪਾਂ ਚੱਕ ਲਈਆਂ ਇੱਥੋਂ ਹਨਾ, ਉਹ ਠੀਕ ਸੀਗੇ, ਹੋ ਗਈਆਂ ਠੀਕ, ਮਤਲਬ ਮਾੜਾ ਮਾੜਾ ਜਿਹਾ ਵਿੰਗ ਰਹਿ ਗਿਆ ਉਹਨਾਂ ਦੇ। ਉਹ ਇੱਕ ਦਿਨ ਡਿੱਗੀ ਵੀ, ਜਿੱਦਣ ਮੈਂ ਕਹਿੰਦਾ ਨਹੀਂ ਸੀ ਵੀ ਪਿਛਲੀ ਵੀਡੀਓ 'ਚ ਆਪਾਂ ਤੁਹਾਨੂੰ ਮੈਂ ਦੱਸਿਆ ਸੀ ਵੀ ਯਾਰ ਉਹ ਆ ਪੱਲਾ ਰੁਕ ਗਿਆ ਲੱਗਦਾ, ਪੱਲਾ ਨਹੀਂ, ਉਹ ਵਿੰਗੀ ਹੋਈ ਸੀ। ਕੇਅਰ ਗੌਰ ਨਹੀਂ ਕੀਤੀ ਕਿਉਂਕਿ ਲੱਗਦੀਆਂ ਹੈ ਨਹੀਂ। ਆਹ ਕੱਢੀਆਂ ਵਾ ਦੋ,
ਆਹ ਤਾਂ ਆਪਣੀਆਂ ਦੂਜੀਆਂ ਸੀ ਨਾ, ਇਹਨਾਂ 'ਚ ਵੀ ਬਹੁਤ ਫਰਕ ਪੈ ਗਿਆ ਹੁਣ, ਠੀਕ ਆ। ਤੇ ਸੈੱਟ ਹੁੰਦੀਆਂ ਜਾਂਦੀਆਂ। ਆਹ ਦੋ ਕੱਢੀਆਂ, ਆਹ ਵਿੰਗੀਆਂ ਹੋ ਕੇ ਸਿੱਧੀਆਂ ਹੋ ਗਈਆਂ, ਕੋਈ ਜੱਜਮੈਂਟ ਨਹੀਂ ਕਰ ਸਕਦਾ। ਦੇਖੋ, ਇਹ ਪੂਰੀਆਂ ਘੁੰਮ ਕੇ ਸਿੱਧੀਆਂ ਹੋਈਆਂ, ਆਹ ਰੱਤੀ ਵੀ ਤੇ ਆਹ ਵੀ। ਦਵਾਈਆਂ ਦਵਾਈਆਂ ਦਿੰਦੇ ਰਹੇ, ਪਤਾ ਲੱਗਾ ਨਹੀਂ ਹਨਾ, ਵਿੱਚੇ ਸੈੱਟ ਸੁੱਟ ਹੋ ਗਈਆਂ ਆਪੇ ਹੀ। ਵੱਡੀਆਂ ਕਬੂਤਰੀਆਂ 'ਚ ਸੀ ਇਹ, ਇੱਕ ਆਹ ਵਾਲੀ ਸੀ ਤੇ ਇੱਕ ਆਹ ਰੱਤੀ ਸੀ। ਬਾਕੀ ਵੀ ਹੋ ਚੱਲੀਆਂ, ਸੈੱਟ ਹੋ ਜੂਗੀਆਂ, ਕੋਈ ਨਹੀਂ, ਥੋੜ੍ਹਾ ਥੋੜ੍ਹਾ ਟਾਈਮ ਲੱਗਣਾ। ਬਿੱਠਾਂ ਬਿਲਕੁਲ ਬਰਾਊਨ ਮਾਰਦੀਆਂ ਕਬੂਤਰੀਆਂ, ਦੇਖੋ ਉਹ ਤੀਜੀ ਆ ਥੱਲੇ, ਠੀਕ ਆ, ਅੰਦਰੋਂ ਤੰਦਰੁਸਤ ਆ ਪੂਰੀਆਂ। ਆਹ ਦਵਾਈ ਦਵਾਈ ਦਿੱਤੀ ਨਾ ਥੋੜ੍ਹੀ ਜਿਹੀ, ਰੰਗ ਹੋਰ ਹਿਸਾਬ ਨਾਲ ਮਾਰਦੇ ਜਿੱਦਾਂ ਦਵਾਈ ਦੇਣ ਡੇ ਆਪਾਂ, ਉਹਦੇ ਕਰਕੇ ਵੀ ਬਿੱਠਾਂ ਪੂਰੀਆਂ ਗੋਲ ਸੁੱਕੀਆਂ ਮਾਰਨ ਡਈਆਂ। ਉੱਦਾਂ ਦੀ ਕੋਈ ਪ੍ਰੋਬਲਮ ਨਹੀਂ, ਬਸ ਵਾਇਰਸ ਇਹਨਾਂ ਦਾ ਪੱਕ ਗਿਆ, ਹੁਣ ਹੌਲੀ ਹੌਲੀ ਸੈੱਟ ਹੋ ਜਾਣਗੀਆਂ ਇਹ, ਕੋਈ ਚੱਕਰ ਨਹੀਂ। ਇੱਕ ਬਰਬਰੀ ਆਉਂਦੀ ਨਾ ਆਪਾਂ ਦੱਸੀ ਲਕਵੇ ਦੀ, ਉਹ ਇੱਥੋਂ ਮਿਲੀ ਨਹੀਂ, ਉਹ ਮੈਂ ਲੈ ਕੇ ਆਉਣਾ, ਉਹ ਪਾਉਂਦੇ ਇਹਨਾਂ ਦੇ ਸਾਰਿਆਂ ਦੇ ਨੱਕ ਦੇ ਵਿੱਚ, ਉਹਦੇ ਨਾਲ ਤਾਂ ਝੱਟੋ ਝੱਟ ਬਿਮਾਰੀ ਉਹ ਦੂਰ ਹੋ ਜਾਣੀ, ਪਰ ਇੱਥੋਂ ਮਿਲੀ ਨਹੀਂ। ਆਹੀ ਪੰਗਾ ਫਗਵਾੜੇ 'ਚ ਮਿਲਦੀਆਂ ਘੱਟ ਆ ਦਵਾਈਆਂ ਇੱਦਾਂ ਦੀਆਂ ਹਨਾ। ਤੇ ਕੋਈ ਚੱਕਰ ਨਹੀਂ, ਮੈਂ ਲੈ ਕੇ ਆਉਣਾ, ਕਿਤੇ ਨਾ ਕਿਤੋਂ ਲੱਭ ਕੇ ਲਿਆਉਂਦੇ ਆ, ਜਾਂ ਕਿਸੇ ਕੋਲ ਪਈ ਹੋਈ ਤਾਂ ਉੱਥੋਂ ਲੈ ਕੇ ਆਉਂਦੇ ਆ ਹਨਾ, ਕਿਸੇ ਯਾਰ ਮਿੱਤਰ ਤੋਂ। ਉਹ ਬਰਬਰੀ ਨਾਂ ਦੀ ਆ ਜਿਹੜੀ ਮੈਂ ਦੱਸੀ ਲਕਵੇ ਤੋਂ, ਉਹ ਬਹੁਤ ਘੈਂਟ ਚੀਜ਼ ਆ। ਬਾਕੀ ਤਾਂ ਆਪਾਂ ਜਿਹੜੀ ਦਵਾਈ ਲਾਉਂਦੇ ਪਏ ਆ ਉਹਦੇ ਨਾਲ ਹੀ ਸੈੱਟ ਹੋ ਗਿਆ ਨਾ, ਜੋ ਜੋ ਮੈਡੀਸਨ ਦਿੰਦੇ ਸੀ। ਆਹ ਕਬੂਤਰੀਆਂ ਲਕਵੇ ਵਾਲੀਆਂ ਸੀ ਪੂਰੀਆਂ, ਰੱਤੀ ਤੇ ਆਹ, ਇਹਨਾਂ ਨੂੰ ਕੋਈ ਕਹਿ ਨਹੀਂ ਸਕਦਾ ਕਿ ਵਿੰਗੀਆਂ ਹੋਈਆਂ ਹੋਣਗੀਆਂ, ਪਰ ਇਹ ਵਿੰਗੀਆਂ ਆ, ਠੀਕ ਆ, ਇਹ ਸੈੱਟ ਹੋ ਗਈਆਂ ਆ। ਇਹ 'ਚ ਵੀ ਮਿੱਟੀ ਮੁੱਟੀ ਪਾਤੀ ਹੈ ਨਾ, ਕੰਮ ਸਾਰੇ ਹੀ ਕਰਤੇ ਅੱਜ, ਸਵੇਰ ਦੇ ਇਹਨਾਂ ਦੁਆਲੇ ਹੀ ਆ ਅੱਜ। ਹੁਣ ਸਹੀ ਲੱਗਦਾ ਨਾ ਮਿੱਟੀ, ਬਿੱਠਾ ਬੁੱਠਾ ਜਿਹਾ ਗੰਦੀਆਂ ਲੱਗਦੀਆਂ। ਹੁਣ ਮਿੱਟੀ ਮੁੱਟੀ ਨੂੰ ਨਾਲੇ ਮੂੰਹ ਮਾ ਮਾਰਦੇ, ਚਲੋ ਥੋੜ੍ਹੇ ਕੁ ਦਿਨ ਤਾਂ ਮਾਰੂਗੇ, ਇੱਕ ਦੋ ਦਿਨ ਜਿੱਦਾਂ ਚੱਕ ਲੂਗੇ ਨਾ ਉੱਤੋਂ ਤੋਂ, ਫੇਰ ਇਹਨਾਂ ਨੇ ਹਟ ਜਾਣਾ ਜਦੋਂ ਬਿੱਠਾ ਬੁੱਠਾ ਮਿਕਸ ਹੋ ਗਈਆਂ। ਤੇ ਹੁਣ ਮਾਰੀ ਜਾਂਦਾ ਕੋਈ ਗੱਲ ਨੀ, ਨਾਲੇ ਇਹਨਾਂ ਨੂੰ ਲੋੜ ਸੀਗੀ, ਖਾ ਲੈਣਗੇ। ਤੇ ਮਿੱਟੀ ਵੀ ਮੈਂ ਥੱਲਿਓ ਜੀ ਪੱਟ ਕੇ ਲੈ ਕੇ ਆਇਆ, ਵਧੀਆ ਮਿੱਟੀ ਹੈ। ਤੇ ਸਪਰੇਅ ਸਪਰੂਹ ਵਾਲੀ ਕਿਆਰੀ ਚੋਂ ਪੱਟੀ ਆਪਾਂ, ਇਹ 'ਤੇ ਕੋਈ ਸਪਰੇਅ ਸਪਰੂ ਨਹੀਂ ਮਿੱਟੀ 'ਚ ਹੋਈ, ਨਾ ਕੋਈ ਖਾਦ ਖੂਦ ਪਾਈ ਕਦੀ ਹੈ ਨਾ। ਘਰ ਦੀ ਮਿੱਟੀ ਹੈ, ਇਹ ਤਾਂ ਘਰ ਦੇ ਵਿੱਚ ਸੀਗੀ ਜਿਹੜੀ ਕਿਆਰੀ, ਉੱਥੋਂ ਪੱਟ ਕੇ ਲਿਆਂਦੀ ਆਪਾਂ ਇਹ ਮਿੱਟੀ। ਮਿੱਟੀ ਪਾਤੀ, ਠੀਕ ਆ, ਖੁੱਡੇ ਦੇ ਵਿੱਚ ਵੀ। ਇਹ ਉੱਦਾਂ ਚਲੋ ਰੰਗ ਰੂੰਗ ਕਰਨ ਵਾਲਾ ਬਾਅਦ 'ਚ ਕਰ ਦਿਆਂਗੇ। ਤੇ ਕਬੂਤਰੀਆਂ ਬੈਠੀਆਂ ਆਂਡਿਆਂ ਉਂਡਿਆਂ ਤੇ ਸਾਰੀਆਂ ਹੀ A to Z, ਠੀਕ ਆ। ਤੇ ਆ ਵੀ ਦਾਣੇ ਦੂਣੇ ਪਾਏ ਆ। ਹੁਣ ਟਰੇ ਇਹਨਾਂ ਦੀ ਧੋਣੀ ਆ, ਇੱਕ ਵਾਰੀ ਸਾਫ਼ ਕਰਦਾ ਬਾਅਦ ਚੋਂ ਟਰੇ ਹੈ ਨਾ। ਤੇ ਇੱਧਰ ਵੀ ਆਪਾਂ ਤੁਹਾਨੂੰ ਦਿਖਾ ਦਿੱਤਾ ਪਹਿਲਾਂ ਹਨਾ, ਮਿੱਟੀ ਮੁੱਟੀ ਪਾ ਕੇ ਐਨ ਸੈੱਟ ਹੋ ਗਿਆ ਕੰਮ, ਸੁੱਕਾ ਸੁੱਕਾ ਹੋ ਗਿਆ। ਤੇ ਆਹ ਖੁੱਡੇ 'ਚ ਵੀ ਠੀਕ ਆ, ਐਨ ਮਤਲਬ ਵਧੀਆ ਬਣ ਗਈ ਗੱਲਬਾਤ ਹੁਣ। ਹੁਣ ਬਿੱਠਾ ਬੁੱਠਾ ਇੰਨੇ ਪੈਰਾਂ ਨੂੰ ਨਾ ਲੱਗਿਆ ਕਰੂਗਾ ਕਬੂਤਰਾਂ ਦੇ। ਹੁਣ ਦਾਣਾ ਪਾਈਏ ਤੇ ਫਿਰ ਤੁਹਾਡੇ ਕਮੈਂਟਾਂ ਦੇ ਜਵਾਬ ਦਿੰਦੇ ਆ। ਤੇ ਫਿਰ ਮੁੱਦਾ ਚੱਕਦੇ ਬਾਬੇ, ਕੱਲ ਤੋਂ 5 ਵਜੇ ਵੀਡੀਓ ਆਇਆ ਕਰੂਗੀ। ਕੱਲ ਤੋਂ ਪੂਰੇ 5 ਵਜੇ ਆਪਾਂ ਵੀਡੀਓ ਪਾ ਦਿਆ ਕਰਨੀ ਆ। ਹੋ ਸਕਦਾ ਕੱਲ ਨੂੰ ਵੀਡੀਓ ਨਾ ਆਵੇ, ਪਰ 5 ਵਜੇ ਵੀਡੀਓ ਹੁਣ ਲਗਾਤਾਰ 5 ਵਜੇ ਵੀਡੀਓ ਆਇਆ ਕਰੂਗੀ। ਤੇ 5 ਵਜੇ ਆਪਣਾ ਪਿਆਰ ਦੇਣਾ ਨਾ ਭੁੱਲਿਆ ਕਰਿਓ। ਤੇ ਆਇਓ ਬਾਬਿਓ, ਕਰਦੇ ਆ ਵੀਡੀਓ ਸ਼ੁਰੂ। ਹਾਂਜੀ ਬਾਬਿਓ, ਕੀ ਹਾਲ ਚਾਲ ਨੇ ਸਾਰੇ, ਕਾਇਮ ਹੋ? ਚਲੋ ਬਾਬਿਓ, ਕਰੀਏ ਵੀਡੀਓ ਸ਼ੁਰੂ। ਤੇ ਵੀਡੀਓ ਆਪਾਂ ਦੋ ਤਿੰਨ ਵਾਰੀ ਸ਼ੁਰੂ ਕਰ ਲਈ ਉੱਦਾਂ ਵਿੱਚ, ਤੇ ਤੁਹਾਡੇ ਜਵਾਬ ਦਈਏ ਕਮੈਂਟਾਂ ਦੇ ਅੱਜ, ਕਿਉਂਕਿ ਬਾਬੇ ਬਿਜੀ ਬਹੁਤ ਸੀ ਅੱਜ ਸਾਰੇ ਹੀ ਹਨਾ, ਮਤਲਬ ਸਫਾਈ ਸਫੂਈ ਕਰਦੇ ਆ, ਮਿੱਟੀ ਮੁੱਟੀ ਵਿੱਚ ਪਾਈ ਆ, ਰੰਗ ਕੀਤਾ ਖੁੱਡਾ, ਬਿੱਠਾ ਬੁੱਠਾ ਹੋਰ ਵੀ ਖੁੱਡੇ ਸਾਫ਼ ਕੀਤਾ ਸਾਰੇ, ਮਤਲਬ ਸਾਫ਼ ਸੁਫ ਕਰਕੇ ਦਵਾਈ ਦਵਾਈ ਕਬੂਤਰਾਂ ਨੂੰ ਦਿੱਤੀ। ਤੇ Kabutar ਡਾਏ ਵੀ ਸੀਗੇ। ਇੱਕ ਪਤੰਦਰ ਹੁਣ ਡੱਕਿਆ ਨਹੀਂ ਜਾਣ ਡਿਆ, ਹੁਣ ਵੀ ਉੱਤੇ ਬੈਠਾ ਹਨਾ। ਇਹ ਕੱਢੇ ਬਹੁਤ ਦਿਨਾਂ ਬਾਅਦ ਆ।
ਉਹ ਬੈਠਾ ਉੱਤੇ ਛਤਰੀ ਤੇ। 3 ਵਜੇ ਦਾ ਟਾਈਮ ਹੋ ਗਿਆ। ਇਹਨੂੰ ਮੇਰੇ ਹਿਸਾਬ ਨਾਲ ਮੈਂ 7-8 ਵਾਰੀ ਡੱਕਣ ਲੱਗਾ, ਫੇਰ ਉੱਡ ਜਾਂਦਾ, ਘੰਟਾ ਖਾੜਾ ਲਾਉਂਦਾ, ਫੇਰ ਆ ਜਾਂਦਾ, ਕਿਉਂਕਿ ਉੱਡੇ ਹੋਏ ਬੱਚੇ, ਖੁੱਲੇ ਆ ਬੱਚੇ ਹਨਾ, ਤੇ ਤਾਂ ਕਰਕੇ ਚੱਕਰ ਪੈਂਦਾ ਪਿਆ। ਕੋਈ ਨਹੀਂ, ਬਾਕੀ ਹੋ ਜੂ ਲੋੜ ਤੇ ਛਿੱਤਰਾਂ ਨਾਲ ਹੀ ਮੰਨਦੇ ਹੁੰਦੇ ਇਦਾਂ ਦੇ ਹਨਾ। ਮੰਨ ਜੂਗਾ ਆਪੇ, ਖੁੱਡੇ 'ਚ ਵੜ ਜੂਗਾ ਤੇ ਫੇਰ ਹੀ ਦਾਣਾ ਪਾਣੀ ਪਾਵਾਂਗੇ ਇਹਨੂੰ ਹਨਾ। ਉਹ ਨਹੀਂ ਚੱਕਰ ਤਾਂ ਇੱਥੇ ਬੈਠਾ ਰਵੇ ਭਾਵੇਂ ਬਾਹਰ, ਕੋਈ ਚੱਕਰ ਨਹੀਂ, ਆਪੀ ਨੇ ਖੁੱਡੇ 'ਚ ਵੜ ਜਾਣਾ। ਹੁਣ ਨਹੀਂ, ਲਾਸਟ ਵਾਰੀ ਵੜ ਜੂਗਾ ਹੁਣ ਬਸ, ਐਤਕੀ ਲਾਸਟ ਵਾਰੀ ਕਰਨਾ ਚਾਂਸ, ਵੜ ਗਿਆ ਠੀਕ ਆ, ਤੇ ਸ਼ਾਮਾਂ ਤੱਕ ਇੱਥੇ ਹੀ ਰਹੂ ਢਾਂਗੀ ਤੇ ਹੀ। ਤੇ ਇੱਕ ਬਾਈ ਦਾ ਕਮੈਂਟ ਆਇਆ ਸੀਗਾ ਕਿ ਬਾਈ ਛਤਰੀ ਤੇ ਬੱਚੇ ਕਿੱਦਾਂ ਗਜਾਈਏ। ਬਾਈ ਜਿੱਦਾਂ ਹੁਣ ਮੈਂ ਤੁਹਾਨੂੰ ਬੱਚਾ ਦਿਖਾ ਦਿੰਦਾ ਇੱਕ ਬੜਲੇ ਵਾਲੀ ਦਾ ਬੱਚਾ, ਪਹਿਲਾਂ ਮੈਂ ਤੁਹਾਨੂੰ ਬੱਚਾ ਦਿਖਾਨਾ। ਤੇ ਆਹ ਬਾਬੇ ਉਹ ਬੱਚਾ ਆ, ਐਡਾ ਬੱਚਾ ਹੋ ਗਿਆ, ਠੀਕ ਆ, ਤੇ ਦਿਖਾਇਆ ਵੀ ਨਹੀਂ ਸੀ ਹਨਾ, ਸ਼ੌਂਕ ਕਰ ਲਓ ਨਾਲੇ ਪਹਿਲਾਂ। ਤੇ ਅੱਖ ਕੱਚੀ ਪੀਲੀ ਕੱਢੂਗਾ ਮਾਂ ਵਾਂਗੂ ਹੀ। ਆਹ ਪਾ ਰਿਹਾ ਬੱਚੇ ਦੇ, ਹਜੇ ਛੋਟਾ ਜਿਹਾ ਬੱਚਾ ਨਾ। ਐਡੇ ਐਡੇ ਜਦੋਂ ਬੱਚੇ ਹੋ ਗਏ, ਇਹ ਤੋਂ ਥੋੜਾ ਛੋਟਾ ਵੀ ਤੁਸੀਂ ਬਿਠਾ ਸਕਦੇ ਆ, ਵੀ ਇਹਦੇ ਕਾਂ ਕੂ ਨਾ ਪੈਂਦਾ ਹੋਵੇ, ਉਹਦਾ ਐਡਾ ਕੁ ਬੱਚਾ ਬਿਠਾਉਣਾ ਸ਼ੁਰੂ ਕਰ ਦਿਓ। ਤੇ ਇਹ ਤੋਂ ਥੋੜਾ ਛੋਟਾ ਹੀ ਕੱਢ ਲਓ ਵਧੀਆ, ਥੋੜਾ ਜਿਹਾ ਵੱਡਾ ਹੋ ਗਿਆ, ਇਹਨੂੰ ਆਪਾਂ ਵੀ ਕੱਲ ਤੋਂ ਬਿਠਾਉਣਾ ਸ਼ੁਰੂ ਕਰ ਦੇਣਾ ਹਨਾ। ਤੇ ਜਦੋਂ ਬੱਚੇ ਏਡੇ ਏਡੇ ਹੋ ਗਏ ਬਾਈ, ਠੀਕ ਆ, ਇਹਨਾਂ ਨੂੰ ਸਵੇਰ ਨੂੰ ਦਾਣਾ ਦੂਣਾ ਪਵਾ ਕੇ, ਮਾਂ ਪਿਓ ਕੋ ਜਿੱਦਾਂ ਵੀ ਦਾਣਾ ਦੂਣਾ ਇਹਨਾਂ ਨੇ ਖਾ ਲਿਆ, ਪਾਣੀ ਪੂਣੀ ਦੇ ਕੇ, 20 ml ਪਾਣੀ ਦੇ ਲਓ, 15 ਦੇ ਲਓ ਹਨਾ, ਦੇ ਕੇ ਧੁੱਪੇ ਇਹਨਾਂ ਨੂੰ ਬਿਠਾਓ ਬਾਈ, ਠੀਕ ਆ। ਜਾਲ 'ਚ ਪਾਓ, ਛਤਰੀ ਤੇ ਛੋਟੇ ਛੋਟੇ ਕੋਲ ਖਲੋ ਕੇ ਬਿਠਾਓ ਹਨਾ, ਵੀ ਜਿੱਦਾਂ ਕਾਂ ਕੂੰ ਨਾ ਪਵੇ। ਤੇ ਜਦੋਂ ਤੁਸੀਂ ਮਤਲਬ ਇਹ ਤੁਹਾਡਾ ਲੱਗ ਲਓ ਵੀ ਤੁਸੀਂ 10 ਕੁ ਦਿਨ ਬਿਠਾ ਲਿਆ ਬੱਚੇ ਨੂੰ ਹਨਾ, ਜਾਲ 'ਚ ਰੱਖਣਾ ਭਾਵੇਂ ਛਤਰੀ 'ਤੇ ਰੱਖਣਾ, ਉਹ ਤੁਹਾਡੀ ਮਰਜ਼ੀ, ਲੱਤ ਨਹੀਂ ਬੰਨਣੀ, ਠੀਕ ਆ। ਲੱਤ ਕਈ ਵੇਲੇ ਰੱਸੀ ਫਸ ਜਾਂਦੀ ਤੇ ਲੱਤ ਟੁੱਟਣ ਦੇ ਵੀ ਡਰ ਹੁੰਦੇ, ਲੱਤ ਨਹੀਂ ਬੰਨਣੀ ਕਦੀ ਵੀ। ਛੋਟੇ ਛੋਟੇ ਬੱਚੇ ਕੱਢੋ, ਠੀਕ ਹੈ, ਇਹ ਤੋਂ ਥੋੜਾ ਜਿਹਾ ਹੋਰ ਛੋਟਾ ਕੱਢ ਲਓ, ਇਹ ਤੋਂ 3-4 ਦਿਨ 5 ਦਿਨ ਛੋਟਾ ਹੋਰ ਕੱਢੋ ਇਹ ਤੋਂ ਹਨਾ। ਤੇ ਲਗਾਤਾਰ ਬਿਠਾਓ ਬੱਚਿਆਂ ਨੂੰ, 10-15 ਦਿਨ ਬਿਠਾਓ, ਡਾਉਣਾ ਨਹੀਂ, ਠੀਕ ਆ। ਆਪੇ ਜਿੱਦਣ ਉੱਡਣਗੇ, ਆਪ ਹੀ ਉੱਡਣ ਨਾ ਉੱਡਣ, ਆਪ ਹੀ ਉੱਡੂਗੇ ਤੇ ਆਪ ਹੀ ਛਤਰੀ ਤੇ ਆਉਣਗੇ ਬਾਈ। ਕੋਈ ਤੰਗ ਨਹੀਂ, ਕੋਈ ਇਹ 'ਚ ਵੱਡਾ ਕੰਮ ਨਹੀਂ, ਛਤਰੀ ਤੇ ਲਾਉਣਾ ਐਡਾ ਔਖਾ ਨਹੀਂ ਹੈਗਾ। ਛਤਰੀ ਤੇ ਬਿਠਾਓ, ਛਤਰੀ ਇੱਦਾਂ ਹੀ ਲੈ ਕੇ ਜਾਓ ਫੜ ਕੇ, ਇੱਦਾਂ ਹੀ ਖੁੱਡੇ 'ਚ ਛਤਰੀ ਤੋਂ ਲਾਓ ਕਬੂਤਰਾਂ ਨੂੰ ਹਨਾ। ਬੱਚਿਆਂ ਨੂੰ ਜ਼ਿਆਦਾ ਤੋਂ ਜ਼ਿਆਦਾ ਹੱਥ ਲਾਓ ਬੱਚਿਆਂ ਨੂੰ, ਡਰਨ ਨਾ ਤੁਹਾਡੇ ਕੋਲ ਬੱਚੇ, ਠੀਕ ਆ। ਜਿੰਨੇ ਡਰਨਗੇ ਬੱਚੇ, ਜਿੰਨੇ ਕੋੜੇ ਹੋਣਗੇ, ਓਨੇ ਘੱਟ ਢਾਂਗੀ ਤੇ ਲੱਗਣਗੇ। ਹੱਥਾਂ 'ਚ ਫੜੋ ਬੱਚਿਆਂ ਨੂੰ, ਜਿੱਦਾਂ ਮਤਲਬ ਜਦੋਂ ਆਪਾਂ ਬਿਠਾਉਂਦੇ ਆ, ਛਤਰੀ ਤੋਂ ਫੜ ਕੇ ਇੱਦਾਂ ਬਿਠਾ ਤੇ ਫਿਰ ਛਤਰੀ ਤੇ ਲੱਗੀ ਤੇ ਫੜਨ ਦੀ ਵੀ ਕੋਸ਼ਿਸ਼ ਕਰਿਆ ਕਰੋ, ਬੱਚੇ ਫੜ ਵੀ ਹੋ ਜਾਂਦੇ ਹੁੰਦੇ, ਛੋਟੇ ਛੋਟੇ ਬੱਚੇ ਗਿੱਝਦੇ ਹੁੰਦੇ ਇੱਦਾਂ। ਇਹ ਬੱਚੇ ਪੂਰੇ ਫਿਰ ਪੱਕੇ ਹੋ ਜਾਂਦੇ ਬਈ, ਪਹਿਲੀ ਵਾਰੀ ਵੀ ਉੱਡੇ ਬੱਚੇ ਤੁਹਾਡੇ ਬਾਹਰ ਕਿਤੇ ਪੈਰ ਨਹੀਂ ਲਾ ਕੇ ਆਉਣਗੇ। ਤੇ ਜੋ ਬੱਚਿਆਂ ਨੂੰ ਤੁਸੀਂ 10 ਦਿਨ ਬਿਠਾ ਲਿਆ, ਉਸ ਤੋਂ ਬਾਅਦ ਤੁਸੀਂ ਧੁੱਪ ਜਦੋਂ ਲੱਗਦੀ ਆ ਕੜਕੀ ਜੀ, ਧੁੱਪ 'ਚ ਬਿਠਾਓ ਇਹਨਾਂ ਦਾ, ਜਦੋਂ ਖੂਨ ਜਿਹਾ ਖੋਲਿਆ, ਇਹ ਆਪ ਹੀ ਉੱਡਦੇ ਆ, ਠੀਕ ਆ। ਉੱਡਣ ਲੱਗ ਜਾਣਗੇ ਹੌਲੀ ਹੌਲੀ, ਉੱਡ ਕੇ ਆਪ ਹੀ ਛਤਰੀ ਤੇ ਬਹਿਣ ਵਾਸਤੇ। ਡਾਉਣਾ ਨਹੀਂ, ਡਰਾਉਣਾ ਨਹੀਂ ਇਹਨਾਂ ਨੂੰ। ਜਦੋਂ ਛਤਰੀ ਤੋਂ ਡਰਾਤਾ, ਉਦੋਂ ਕੰਮ ਖਰਾਬ ਹੋਣਾ। ਆਪ ਨਹੀਂ ਡਰਾਉਣਾ, ਆਪ ਹੀ ਉੱਡਣ ਨਾ ਉੱਡਣ ਇਹਨਾਂ ਦੀ ਮਰਜ਼ੀ ਆ, ਭਾਵੇਂ 15 ਨੂੰ ਉੱਡਣ, 10 ਨੂੰ ਉੱਡਣ, ਉੱਡੂਗੇ ਆਪੇ ਹੀ। ਉੱਡ ਪਹਿਲਾਂ ਹੀ ਜਾਂਦੇ ਹੁੰਦੇ ਆ ਇਹ, ਮਤਲਬ 10 ਕੁ ਦਿਨਾਂ 'ਚ ਜਦੋਂ ਬਣਾਉਣ ਲੱਗਦੇ ਨਾ, ਤੁਸੀਂ ਬਿਠਾਉਣ ਲੱਗਦੇ ਆ, ਉਦੋਂ ਹੀ ਉੱਡਣੇ ਸ਼ੁਰੂ ਹੋ ਜਾਂਦੇ ਆ ਇਹ। ਤੇ ਜਦੋਂ ਬੱਚੇ ਉੱਡ ਉੱਡ ਕੇ ਤੁਹਾਡੇ ਬਹਿਣ ਲੱਗ ਪੈਣ ਤਾਂ ਲੱਗਦਾ ਵੀ ਹਾਂ ਜੀ ਯਾਰ ਛਤਰੀ ਤੇ ਪੱਕੇ ਹੋ ਗਏ ਆ। ਫਿਰ ਆਪਦੇ ਜਿੱਦਾਂ ਜਿੱਦਾਂ ਇਹਨਾਂ ਨੂੰ ਉਡਾਉਣਾ ਆ, ਛੇੜ ਕੇ ਥੱਲੇ ਉਡਾਓ, ਛਤਰੀ 10 ਮਿੰਟ 15 ਮਿੰਟ ਰੋਕ ਕੇ ਲਾਓ, ਆਪ ਹੀ ਟਾਈਮ ਵਧਾਉਣ ਲੱਗ ਪੈਂਦੇ ਹੁੰਦੇ। ਪਹਿਲਾਂ ਛਤਰੀ ਤੇ ਪੱਕੇ ਕਰ ਲਓ, ਵੀ ਉਨੀ ਚੱਕਰ ਨਹੀਂ ਛਤਰੀ ਲਾਉਣੀ, ਉਨੀ ਚੱਕਰ ਛਤਰੀ ਖੜੀ ਤੇ ਉਡਾਓ ਇਹਨਾਂ ਨੂੰ, ਠੀਕ ਆ। ਬੈਠਣ ਦਿਓ ਜਿੱਦਾਂ ਮਰਜ਼ੀ, ਆਪ ਹੀ ਉੱਡ ਉੱਡ ਕੇ ਬਹਿੰਦੇ ਮਸਤੀ ਕਰਕੇ ਬਸ। ਫਿਰ ਉਸ ਤੋਂ ਬਾਅਦ ਤੁਸੀਂ ਹੌਲੀ ਹੌਲੀ ਉਡਾਉਣੇ ਸ਼ੁਰੂ ਕਰ ਲਓ, ਛਤਰੀ ਲਾਉਣੀ ਸ਼ੁਰੂ ਕਰ ਲਓ ਆਪਦੇ, ਫਿਰ ਗਿੱਝ ਜਾਂਦੇ ਬੱਚੇ, ਹੈ ਨਾ। ਕਈ ਬਾਈਆਂ ਦਾ ਕਮੈਂਟ ਸੀ, ਬਾਈ ਛਤਰੀ ਲਾਹ ਕੇ ਨਹੀਂ ਕਬੂਤਰ ਉਡਾਉਣੇ ਚਾਹੀਦੇ। ਬਾਈ ਛਤਰੀ ਲਾਹ ਕੇ ਕਬੂਤਰ ਉਡਾਉਣਾ ਚਾਹੀਦਾ, ਬਾਹਰ ਚੜ੍ਹਦਾ ਹੀ ਤਾਂ ਆ, ਠੀਕ ਆ। ਕਬੂਤਰ ਦਾ ਟਾਈਮ ਨੋਟ ਕਰੋ ਯਾਰ, ਮੇਰਾ ਇੰਨੇ ਕੁ ਵਜੇ ਕਬੂਤਰ ਮੰਦਾ ਹੋ ਜਾਂਦਾ, ਉਦੋਂ ਛਤਰੀ ਤੇ ਕਬੂਤਰ ਬੰਨ੍ਹ ਕੇ ਭੜਕਾ ਕੇ ਕਬੂਤਰ ਲਾਹੁਣਾ ਸ਼ੁਰੂ ਕਰੋ, ਠੀਕ ਆ। ਆਵਾਜ਼ ਮਾਰ ਕੇ ਕਬੂਤਰ ਨੂੰ ਛਤਰੀ ਤੋਂ ਲਾਹੁਣਾ ਸ਼ੁਰੂ ਕਰੋ। ਜਦੋਂ ਤੁਸੀਂ ਇੱਦਾਂ ਕਰਨਾ ਸ਼ੁਰੂ ਕਰਤਾ ਬਾਈ, ਤੁਹਾਡੇ ਪੱਕੇ ਹੋ ਜਾਣਗੇ ਬਾਹਰ ਬਾਜੀ ਤੇ ਦੂਸਰ ਤੇ ਵੀ ਬੱਚੇ ਸਭ ਤੋਂ ਪਹਿਲਾਂ ਤੁਹਾਡੇ ਕਬੂਤਰ ਟਾਂਗੀ ਤੇ ਚੜ੍ਹਿਆ ਕਰਨਗੇ, ਠੀਕ ਆ। ਜਿਹੜਾ ਆਹ ਤਰੀਕਾ ਕਰੂਗਾ ਬਾਈ, ਸਾਰੇ ਹੀ ਇਹ ਤਰੀਕਾ ਕਰਦੇ ਆ, ਹਨਾ। ਤੇ ਆਜੋ ਬਾਬਿਓ, ਪਹਿਲਾਂ ਦਾਣਾ ਪਾਈਏ, ਫਿਰ ਬਾਕੀ ਕਮੈਂਟਾਂ ਦੇ ਜਵਾਬ ਬਾਅਦ ਚੋਂ ਦਿੰਦੇ ਆ। ਹਾਂਜੀ ਬਾਬਿਓ, ਬਾਕੀਆਂ ਦਾ ਵੀ ਦਾਣਾ ਦੂਣਾ ਪਾ ਲਿਆ, ਹੁਣ ਬਾਕੀਆਂ ਦਾ ਵੀ ਜਵਾਬ ਦੇ ਦਈਏ, ਹਨਾ। ਤੇ ਇੱਕ ਬਾਈ ਦਾ ਕਮੈਂਟ ਆਇਆ ਸੀਗਾ ਕਿ ਬਾਈ ਜਿਹੜੇ ਹੱਡੀ ਕੱਢੇ ਹੁੰਦੇ ਕਬੂਤਰਾਂ ਦਾ ਕਿੱਦਾਂ ਪਤਾ ਲੱਗਦਾ, ਤੁਸੀਂ ਪੰਜ ਚਾਰ ਕਬੂਤਰ ਦਿਖਾ ਦਿਓ। ਬਾਈ ਆਪਣੇ ਕੋਲ ਹਜੇ ਹੈ ਨਹੀਂ ਤੇ ਨਾ ਹੀ ਬਾਬਾ ਨਿਕਲੇ, ਹਨਾ, ਬੜੇ ਔਖੇ ਸੈੱਟ ਕੀਤੇ ਆ, ਹਨਾ। ਹੱਡੀ ਨਿਕਲੀ ਵਾਲੇ ਕਬੂਤਰ ਨਹੀਂ ਹੈਗੇ ਬਾਈ। ਥੱਲਿਓਂ ਕਬੂਤਰ ਗੋਲ ਹੁੰਦਾ ਇੱਦਾਂ, ਜਦੋਂ ਹੱਡੀ ਹੋਵੇ ਨਾ ਉਹਦੀ ਸਿੱਪ ਇੱਦਾਂ ਬਣ ਜਾਂਦੀ ਹੁੰਦੀ, ਆਟੋਮੈਟਿਕ ਹੀ ਪਤਾ ਲੱਗ ਜਾਂਦਾ ਵੀ ਕਬੂਤਰ ਥੱਲਿਓਂ ਸੁੱਕਿਆ ਆ, ਠੀਕ ਆ। ਉਹਦਾ ਕੋਈ ਵੱਡਾ ਚੱਕਰ ਨਹੀਂ ਹੈਗਾ, ਤੁਹਾਨੂੰ ਆਪ ਹੀ ਪਤਾ ਲੱਗ ਜਾਣਾ ਜਦੋਂ ਕਬੂਤਰ ਫੜੂੰਗੇ। ਨਹੀਂ ਤਾਂ ਗੋਲ ਹੁੰਦਾ, ਹੱਡੀ ਜਿਹੜੀ ਥੱਲੇ ਵਾਲੀ ਹੁੰਦੀ ਨਾ, ਉਹਦੇ ਬਰਾਬਰ ਮਾਸ ਇੱਦਾਂ ਗੋਲ ਹੁੰਦਾ ਆ। ਤੇ ਇੱਕ ਵੀਰ ਦਾ ਹੋਰ ਕਮੈਂਟ ਆਇਆ ਸੀਗਾ ਕਿ ਵੀਰ ਆਲੂ ਬੁਖਾਰਾ ਲਾਉਂਦਾ। ਬਾਈ ਆਲੂ ਬੁਖਾਰੇ ਵਾਲਾ ਟਾਈਮ ਗਿਆ, ਉਹ ਆਪਾਂ ਦੱਸਿਆ ਹੋਇਆ, ਤੁਸੀਂ ਪੁਰਾਣੀਆਂ ਵੀਡੀਓ ਕੱਢ ਕੇ ਦੇਖ ਲਿਓ ਜਾ ਕੇ, ਆਲੂ ਬੁਖਾਰਾ ਕਿਹੜੇ ਟਾਈਮ ਕਿੱਦਾਂ ਲੱਗਦਾ, ਕਿਹੜੇ ਮਹੀਨੇ 'ਚ ਕਦੋਂ ਕਿੱਦਾਂ ਲਾਉਣਾ ਚਾਹੀਦਾ, ਉਹ ਸਾਰੀਆਂ ਵੀਰੇ ਵੀਡੀਓ ਪਾਈਆਂ ਹੋਈਆਂ ਆਲਰੇਡੀ ਜਾ ਕੇ, ਹਨਾ, ਤੇ ਉਹ ਤੁਸੀਂ ਦੇਖ ਲਿਓ ਜਾ ਕੇ। ਤੇ ਇੱਕ ਵੀਰ ਦਾ ਹੋਰ ਕਮੈਂਟ ਆਇਆ ਸੀਗਾ ਕਿ ਬਾਈ ਵੀ ਉਹ ਕਬੂਤਰ ਲੈਣ ਆਉਣਾ ਸੀ ਤੁਸੀਂ WhatsApp ਤੇ। ਬਾਈ ਮੈਂ ਹਜੇ ਪ੍ਰੋਬਲਮ 'ਚ ਕਬੂਤਰ ਆ, ਮੈਂ ਤਾਂ ਕਰਕੇ ਕਹਿੰਦਾ ਅਟਕ ਲਓ ਹਜੇ, ਕਬੂਤਰ ਹਜੇ ਆਪਣੇ ਸੈੱਟ ਹੋ ਲੈਣ ਦਿਓ, ਹਨਾ। ਬਾਕੀ ਤਾਂ ਕਬੂਤਰ ਸੈੱਟ ਆ, ਪਰ ਮੈਨੂੰ ਇਹ ਆ ਵੀ ਤੁਹਾਡੇ ਕੋਲ ਜਾ ਕੇ ਦੁਬਾਰਾ ਤੁਹਾਡੀ ਵੀ ਸ਼ੌਂਕ ਖਰਾਬ ਹੋਵੇ, ਹਨਾ। ਹੁਣ ਆਪਾਂ ਤਾਂ ਇੱਥੇ ਚਲੋ ਕੇਅਰ ਕਰੀ ਜਾਂਦੇ ਆ, ਬਾਈ ਚਾਂਸ ਚਲੋ ਤੁਸੀਂ ਮੇਰੇ ਤੋਂ ਵੀ ਵੱਧ ਕੇਅਰ ਕਰਦੇ ਹੋਵੋਗੇ, ਹਨਾ, ਬਾਈ ਚਾਂਸ ਨਾ ਸਾਂਭ ਹੋਏ ਬਾਈ ਕੰਮ ਖਰਾਬ ਹੋ ਜੂ, ਤੁਹਾਡੇ ਵੀ ਕਬੂਤਰ ਜਾਂਦੇ ਲੱਗਣਗੇ, ਹਨਾ। ਰੁਕ ਲਓ 10-15 ਦਿਨ ਰੁਕ ਲਓ, ਕਬੂਤਰਾਂ ਨੂੰ ਸੈੱਟ ਹੋ ਲੈਣ ਦਿਓ, ਵਾਇਰਸ ਜਿਹਾ ਨਿਕਲ ਲੈਣ ਦਿਓ, ਫੇਰ ਲੈ ਜਿਓ, ਠੀਕ ਆ। ਤੇ ਇੱਕ ਵੀਰ ਦਾ ਹੋਰ ਕਮੈਂਟ ਆਇਆ ਸੀਗਾ ਕਿ ਬਾਈ ਜਿਹੜੇ ਆਪਾਂ ਜਿੱਦਾਂ ਮਤਲਬ ਆਹ ਜੋ ਜੋੜੇ ਤੁਸੀਂ ਲਾਉਂਦੇ ਆ ਜਾਂ ਕਿੱਦਾਂ ਲਾਉਂਦੇ ਆ, ਹਨਾ, ਤੇ ਬਾਈ ਜੋੜਾ ਲਾਉਣਾ, ਮੈਂ ਉਹ ਵੀ ਵੀਡੀਓ ਪਾਈ ਹੋਈ ਆ, ਤੁਸੀਂ ਉਹ ਵੀ ਵੀਡੀਓ ਦੇਖ ਲਿਓ, ਆਲਰੇਡੀ ਇਸ ਮੁੱਦੇ ਤੇ ਵੀਡੀਓ ਆਪਾਂ ਬਣਾਈ ਹੋਈ ਆ। ਤੇ ਇੱਕ ਵੀਰ ਦਾ ਹੋਰ ਕਮੈਂਟ ਆਇਆ ਸੀਗਾ ਕਿ ਬਾਈ ਕਬੂਤਰ ਪਾਣੀ ਵਾਲੀਆਂ ਬਿੱਠਾਂ ਮਾਰਦੇ। ਬਾਈ ਮੈਂ ਉੱਤੇ ਉਹਦਾ ਵੀਡੀਓ ਪਾਈ ਆ, ਪਰ ਤੁਸੀਂ ਉਹਨੂੰ ਇੱਟ ਕੁੱਟ ਕੇ ਪਾਓ, ਬਿੱਲੀ ਇੱਟ ਕੁੱਟ ਕੇ ਪਾਓ। ਤੇ ਇੱਕ ਬਾਬੇ ਉਹ ਆਉਂਦੀ ਆ ਦੂਸਰੀ ਇਹ ਮੈਟਰੋਜੈਲ, ਮੈਟਰੋਜੈਲ ਦੀ ਗੋਲੀ ਲੈ ਕੇ ਬਾਈ ਉਹਦੇ 4 ਹਿੱਸੇ ਕਰ ਲਓ, ਸਵੇਰੇ ਸ਼ਾਮ ਇੱਕ ਇੱਕ, 2-3 ਦਿਨ ਲਗਾਤਾਰ ਦੇ ਲਓ। 4 ਹਿੱਸੇ ਕਰਨੇ ਇੱਕ ਗੋਲੀ ਦੇ, 3 ਕੁ ਦਿਨ ਦੇ ਲਓ, 3 ਦਿਨ 4 ਦਿਨ ਦੇ ਲਓ। ਜਦੋਂ ਕਬੂਤਰ ਤੁਹਾਡੇ ਸੈੱਟ ਹੋ ਗਏ, ਉਹ ਹਟ ਜਾਣਗੇ ਪਾਣੀ ਵਾਲੀਆਂ ਬਿੱਠਾਂ ਮਾਰਨੀਆਂ। ਤੇ ਕੇਰੀ ਪਾਓ ਜਾਂ ਇੱਟ ਕੁੱਟ ਕੇ ਪਾਓ, ਹਨਾ। ਤੇ ਇੱਕ ਵੀਰ ਦਾ ਹੋਰ ਕਮੈਂਟ ਆਇਆ ਸੀ ਬਾਈ ਵੀ ਤੁਸੀਂ ਛਿੱਟੀ ਦੀ ਕਿਹੜੀ ਗੱਲ ਕਰਦੇ ਆ, ਵੀ ਜਿਹੜੀ ਕਣਕ 'ਚ ਹੁੰਦੀ ਆ, ਵੀ ਮੈਂ ਤਾਂ ਪਾਉਣੀ ਸ਼ੁਰੂ ਕੀਤੀ ਆ, ਵੀ ਉਹਨੂੰ ਜਿਹੜੇ ਗੁੱਲੀ ਡੰਡਾ ਕਹਿ ਲੈਂਦੇ, ਬਾਈ ਉਹੀ ਹੁੰਦੀ ਆ। ਉਹ ਆਹ ਦਿਨਾਂ 'ਚ ਵੀਰੇ ਨਹੀਂ ਪਾਈ ਦੀ ਕਬੂਤਰਾਂ ਨੂੰ, ਉਹ ਬਹੁਤ ਜ਼ਿਆਦਾ ਗਰਮ ਹੁੰਦੀ ਉਹ ਜਿਹੜੀ ਛਿੱਟੀ ਹੁੰਦੀ ਆ, ਠੀਕ ਆ। ਉਹ ਫਿੰਸੜੀਆਂ ਫੁੰਸੜੀਆਂ ਬਹੁਤ ਨਿਕਲਦੀਆਂ ਫਿਰ ਇੱਧਰ ਹੀ ਦਾਣੇ, ਜਿੱਦਾਂ ਆਪਾਂ ਬਾਜਰਾ ਬੂਜਰਾ ਪਾ ਲੈਂਦੇ ਆ, ਗਰਮ ਦਾਣਾ ਪਾਉਂਦੇ ਆ ਨਾ, ਉਹਨਾਂ ਫਿਰ ਆਹ ਦਾਣੇ ਦੂਣੇ ਬਹੁਤ ਨਿਕਲਦੇ ਆ ਲੱਤਾਂ ਲੁੱਤਾਂ 'ਤੇ। ਆਪਾਂ ਕਹਿ ਦਿੰਦੇ ਮੱਛਰ ਨਾਲ, ਮੱਛਰ ਨਾਲ ਵੀ ਨਿਕਲਦੇ, ਪਰ ਜੇ ਗਰਮੀ ਹੋਊਗੀ ਲੀਵਰ 'ਚ ਤਾਂ ਹੀ ਬੱਚਿਆਂ ਦੇ ਨਿਕਲਦੇ ਆ, ਠੀਕ ਆ, ਉੱਦਾਂ ਨਹੀਂ ਨਿਕਲਦੇ ਦਾਣੇ ਬਾਈ।
ਤੇ ਉਹ ਛਿੱਟੀ ਮੈਂ ਤਾਂਹੀਓ ਬਾਈ ਉਹ ਛਾਣ ਛਾਣ ਕੇ ਪਾਉਂਦੇ ਆ, ਉਹ ਛਿੱਟੀ ਨਹੀਂ ਪਾਈ ਦੀ, ਗੁੱਲੀ ਡੰਡਾ ਜਿਹਨੂੰ ਕਹਿ ਦਿੰਦੇ ਆ ਜਾਂ ਕੁਛ ਵੀ, ਉਹ ਨਹੀਂ ਕਬੂਤਰਾਂ ਨੂੰ ਬਾਈ ਪਾਉਣਾ ਚਾਹੀਦਾ। ਉਹ ਸਿਆਲਾਂ 'ਚ ਪਾ ਲਓ ਜੇ ਥੋੜ੍ਹਾ ਬਾਹਲਾ ਤੁਹਾਨੂੰ ਲੱਗਦਾ ਹੈ ਨਾ ਵੀ ਪਾਉਣਾ ਜਾਂ ਨਹੀਂ ਪਾਉਣਾ, ਉੱਦਾਂ ਦਾ ਐਡਾ ਕੋਈ ਖਾਸ ਹੈ ਨਹੀਂ, ਉਹਨੂੰ ਨਹੀਂ ਵੀ ਪਾਉਣਾ ਚਾਹੀਦਾ ਤੇ ਨਾ ਹੀ ਪਾਓ ਤੇ ਵਧੀਆ ਗੱਲ ਆ। ਪਰ ਜੇ ਤੁਸੀਂ ਪਾਉਣਾ ਹੀ ਆ ਤੇ ਉਹ ਸਿਆਲਾਂ 'ਚ ਪਾ ਲਓ ਬਾਈ, ਜਦੋਂ ਠੰਡ ਠੁੰਡ ਧੁੰਦਾਂ ਪੈਂਦੀਆਂ ਉਦੋਂ। ਨਹੀਂ ਤਾਂ ਪਰ ਜੇ ਉਦੋਂ ਦੀ ਪਾਈ ਵੀ ਖੁਰਾਕ, ਉਦੋਂ ਦੀ ਪਾਈ ਵੀ ਖੁਰਾਕ ਜਾ ਕੇ ਅਗਲੇ ਗਰਮੀਆਂ 'ਚ ਨਿਕਲੂਗੀ। ਇਹ ਮੈਂ ਤੁਹਾਨੂੰ ਵਾਰ-ਵਾਰ ਦੱਸ ਦਿੰਦਾ, ਜੇ ਤੁਸੀਂ ਪਾਉਣੀ ਆ ਨਾ, ਉਹ ਜਾ ਕੇ ਗਰਮੀ 'ਚ ਦਾਣੇ ਫੇਰ ਨਿਕਲੂਗੇ ਕਬੂਤਰਾਂ ਦੇ, ਉਹ ਤੁਹਾਨੂੰ ਕੋਈ ਨਾ ਕੋਈ ਸਾਈਡ ਇਫੈਕਟ ਉਹਦਾ ਮਿਲਣਾ ਹੀ ਆ। ਜਦੋਂ ਆਪਾਂ ਗਰਮ ਦਾਣਾ ਜ਼ਿਆਦਾ ਸਿਆਲਾਂ 'ਚ ਪਾ ਦਿੰਦੇ ਆ ਨਾ, ਉਹ ਜੂਨ ਜੁਲਾਈ 'ਚ ਜਾ ਕੇ ਆਪਾਂ ਨੂੰ ਉਹਦਾ ਉੱਥੇ ਜਾ ਕੇ ਰਿਜ਼ਲਟ ਮਿਲਦਾ ਵੀ ਆਪਾਂ ਯਾਰ ਕਿਹੜੀ ਗਲਤੀ ਕਰਕੇ ਆਏ ਸੀ, ਠੀਕ ਆ। ਜਿਹੜੀ ਆਪਾਂ, ਮੈਂ ਵਾਰ-ਵਾਰ ਇਹੀ ਕਹਿੰਦਾ ਹੁੰਦਾ, ਸਿਆਲ ਦੀ ਗੇਮ ਗਰਮੀਆਂ ਨੂੰ ਉੱਡਣੀ ਆ, ਠੀਕ ਆ। ਹੁਣ ਜਿਹੜਾ ਦਾਣਾ ਬਾਈ ਆਪਾਂ ਗਰਮੀਆਂ ਨੂੰ ਪਾਇਆ, ਸਿਆਲਾਂ ਨੂੰ ਪਾਇਆ ਨਾ, ਉਹ ਜੂਨ ਜੁਲਾਈ ਦੇ ਮਹੀਨੇ 'ਚ ਕਬੂਤਰਾਂ ਨੇ ਕੱਢਣਾ ਹੀ ਆ, ਠੀਕ ਆ। ਜਾਂ ਤਾਂ ਤੁਸੀਂ ਸਾਂਭ ਲਓਗੇ ਬਹੁਤ ਵਧੀਆ ਤਰੀਕੇ ਨਾਲ ਕਬੂਤਰਾਂ ਨੂੰ, ਠੰਡੇ ਰੱਖ ਰੁੱਖ ਕੇ, ਫੇਰ ਤਾਂ ਪਾਸ ਵੀ ਹੋ ਜਾਣਗੇ। ਪਰ ਜੇ ਬਾਹਲੀ ਖੁਰਾਕ ਵਾਲੇ, ਕਿਤੇ ਨਾ ਕਿਤੇ ਬਾਈ Kabutar ਪਾਣੀ ਨੂੰ ਵੀ ਜਾਂਦੇ ਆ, ਠੀਕ ਆ, ਬਾਹਲੀ ਗਰਮ ਖੁਰਾਕ ਵਾਲੇ, ਕਿਉਂਕਿ ਤਸੀਰ ਬਾਹਲੀ ਗਰਮ ਹੋਈ ਹੁੰਦੀ ਕਬੂਤਰਾਂ ਦੀ। ਉਸ ਤੋਂ ਬਾਅਦ ਦਾਣੇ ਬਹੁਤ ਨਿਕਲਦੇ ਆ। ਆਹ ਜਿਹੜਾ ਮੱਛਰ ਮੁੱਛਰ ਲੜਨ ਆਪਾਂ ਕਹਿੰਦੇ ਨਾ, ਇਹ ਦਾਣਾ ਗਰਮ ਪਾਉਣ ਨਾਲ ਹੀ ਜ਼ਿਆਦਾ ਨਿਕਲਦਾ ਬਾਈ, ਠੀਕ ਹੈ, ਇਹ ਦਾਣਾ ਹੀ ਨਿਕਲਦਾ ਗਰਮ ਹੋਇਆ। ਹੁਣ ਆਪਾਂ ਹੀ ਲਾ ਲਓ, ਗਰਮ ਚੀਜ਼ਾਂ ਖਾ ਲਈਏ, ਪਿੱਤ ਨਿਕਲ ਜਾਂਦੀ ਨਾ, ਐਦਾਂ ਹੀ ਆ ਬਾਈ, ਐਦਾਂ ਹੀ ਨਾ ਆ। ਬਾਹਲਾ ਦਾਣਾ ਗਰਮ ਪਾਉਂਗੇ, ਉਹ ਨਿਕਲਣਾ ਇਹਨਾਂ ਦੇ ਸਰੀਰ ਚੋਂ ਹੀ ਆ, ਜਾਂ ਕੋਈ ਉੱਦਾਂ ਢਿੱਲੇ ਮੱਠੇ ਹੋ ਜਾਣਗੇ, ਵਿੰਗੇ ਟੇਢੇ ਹੋ ਜਾਣਗੇ, ਜਾਂ ਇੱਦਾਂ ਦੀ ਕੋਈ ਪ੍ਰੋਬਲਮ ਨਿਕਲ ਆਊਗੀ। ਇਸ ਕਰਕੇ ਬਾਈ ਸਿਆਲ ਦੀ ਗੇਮ 'ਤੇ ਮਤਲਬ ਸੁਧਾਰ ਕਰਿਆ ਕਰੋ। ਸਿਆਲ 'ਚ ਹੀ Kabutar ਬਣਨੇ ਆ ਤੇ ਗਰਮੀਆਂ ਨੂੰ Kabutar ਉੱਡਣੇ ਆ। ਤੇ ਇੱਕ ਵੀਰ ਦਾ ਹੋਰ ਕਮੈਂਟ ਆਇਆ ਸੀ ਬਾਈ ਵੀ ਜਿਹੜਾ ਤੁਸੀਂ ਉਹ ਇੰਜੈਕਸ਼ਨ ਦੂਜਾ ਦੱਸਿਆ ਸੀਗਾ, ਡਰੋਪ ਜਿਹੜਾ ਅੱਖਾਂ 'ਚ ਪਾਉਣ ਨੂੰ ਦੱਸਿਆ ਸੀ, ਹਰੇ ਵਾਲਾ ਸਹੀ। ਬਾਈ ਹਰੇ ਵਾਲੇ ਦਾ ਰਿਜ਼ਲਟ ਵਧੀਆ ਆਇਆ, ਹਰਾ ਹੀ ਵਧੀਆ ਆ। ਆਪਾਂ ਹਰਾ ਹੀ ਵਰਤਦੇ ਸੀ, ਐਤਕੀ ਦੂਜਾ ਉਹਦਾ ਲਿਆਂਦਾ ਸੀ, ਕਹਿੰਦੇ ਵੀ ਉਹ ਸਟਰੋਂਗ ਆ, ਪਰ ਮੈਨੂੰ ਉਹਦਾ ਏਡਾ ਕੋਈ ਖਾਸ ਰਿਜ਼ਲਟ ਨਹੀਂ ਮਿਲਿਆ। ਜਿਹੜਾ ਹਰੇ ਵਾਲਾ ਸੀ ਉਹਦਾ ਜ਼ਿਆਦਾ ਮਤਲਬ ਰਿਜ਼ਲਟ ਮਿਲਿਆ ਹਨਾ, ਜਿਹੜੇ ਆਪਾਂ ਦੋਨੇ ਦਿਖਾਏ ਸੀ ਹਨਾ। ਤੇ ਆਇਓ ਫਿਰ ਬਾਬਿਓ, ਬਾਕੀ ਦੀ ਕਾਰਵਾਈ ਕਰਦੇ ਆ ਬਾਅਦ ਚੋਂ। ਹੁਣ ਕਮੈਂਟਾਂ ਦੇ ਤਕਰੀਬਨ ਹੀ ਮੈਂ ਸਾਰਿਆਂ ਦੇ ਜਵਾਬ ਦੇ ਦਿੱਤੇ ਆ, ਜੇ ਕੋਈ ਰਹਿ ਗਿਆ ਤੇ ਬਾਈ ਹੱਥ ਜੋੜ ਕੇ ਸੋਰੀ ਆ। ਤੇ ਮਿਲਦੇ ਆ ਬਾਬਿਓ। ਆਹ ਦਾਣਾ ਦੂਣਾ ਹੁਣ ਜਿਹੜੇ ਪਾ ਲਏ ਆ, ਪਾਣੀ ਪੂਣੀ ਵੀ ਪਾ ਲਈਏ, ਪਾਣੀ ਪੂਣੀ ਪਾ ਕੇ ਆ ਕੇ ਫਿਰ ਗੱਲਾਂ ਬਾਤਾਂ ਕਰਦੇ ਆ ਤੁਹਾਡੇ ਨਾਲ।
ਲਓ ਬਾਬਿਓ, ਇਹਨਾਂ ਨੂੰ ਦਾਣਾ ਦੂਣਾ ਪਾ ਕੇ ਟਰੇਆਂ ਚੱਕ ਲਈਆਂ, ਹੁਣ ਪਾਣੀ ਪੂਣੀ ਦੇ ਕੁੱਜੇ ਰੱਖੀਏ, ਠੀਕ ਆ। ਤੇ ਜਿਹੜਾ ਆਪਾਂ ਉਹ ਦੂਜਾ ਤੁਹਾਨੂੰ ਦੱਸਿਆ ਸੀਗਾ, ਜਿਹੜਾ ਆਪਾਂ ਪਾਊਡਰ ਵਰਤਿਆ ਸੀ ਨਾ ਵੀਰ ਕੌਣ, ਬਾਈ ਇਹਦਾ ਰਿਜ਼ਲਟ ਹੈਗਾ ਵਧੀਆ ਆ। Kabutar ਇਹਦਾ ਇਕੱਠੇ ਜਿਹੇ ਹੋ ਕੇ ਬਹਿੰਦੇ ਸੀ, ਉਹ ਬਹਿਣੋਂ ਹਟ ਗਏ, ਇੱਕ ਵਾਰੀ ਪਾਇਆ ਹਜੇ ਹਨਾ। ਹੁਣ ਅੱਜ ਨਹੀਂ ਪਾਉਣਾ, ਕੱਲ੍ਹ ਜਾਂ ਪਰਸੋਂ ਨੂੰ ਫੇਰ ਦੁਬਾਰਾ ਇੱਕ ਵਾਰੀ ਪਾਵਾਂਗੇ ਹਨਾ। 2-3 ਦਿਨ ਦਾ ਗੈਪ ਪਾ ਲਾਂਗੇ, ਬਾਅਦ ਚੋਂ ਹਫ਼ਤੇ ਬਾਅਦ ਪਾ ਦਿਆ ਕਰਾਂਗੇ। ਤੇ ਥੋੜ੍ਹੀ ਕੁ ਵਾਰੀ ਵਰਤਣਾ ਆਪਾਂ, ਜ਼ਿਆਦਾ ਨਹੀਂ ਵਰਤਣਾ ਇਹ, ਠੀਕ ਆ। ਤੇ ਇਹਦਾ ਰਿਜ਼ਲਟ ਵਧੀਆ ਬਾਈ, ਪਾਉਣਾ ਥੋੜ੍ਹਾ ਥੋੜ੍ਹਾ ਹੀ ਆ, ਇੱਕ ਕੁੱਜੇ 'ਚ ਇੱਕ ਚੁਟਕੀ ਪਾਉਣੀ ਬਸ। ਵੀਡੀਓ 'ਚ ਤੇ ਜੇ ਵੀਡੀਓ ਵਧੀਆ ਲੱਗਦੀਆਂ ਹੁੰਦੀਆਂ ਤਾਂ ਬਾਈ ਲਾਈਕ, ਸ਼ੇਅਰ, ਕਮੈਂਟ ਤੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਆ ਕਰੋ, ਤਾਂ ਕਿ ਆਉਣ ਵਾਲੀਆਂ ਵੀਡੀਓ ਤੁਹਾਡੇ ਤੱਕ ਪਹੁੰਚ ਜਾਣ।